ਬਈ ਪੜ੍ਹੇ ਕਿੰਨਾ?
ਮੈਂ ਬਸ ਛੇਵੀਂ 'ਚ, ਵਿਆਹ ਤੋਂ ਬਾਅਦ ਛੁੱਟੀ।
ਤੁਸੀਂ ਫਿਰ ਕਿੰਨੀ ਛਾਲਾਂ ਮਾਰੀ ਜਵਾਨੀ ਟਾਈਮ?
ਮੈਂ ਬੜੀਆਂ ਮਾਰੀਆਂ। ਇਹ ਜਵਾਨੀ 'ਚ ਤਾਂ ਬੰਦਾ ਕੋਈ ਵੀ ਛਾਲਾਂ ਮਾਰਦਾ ਫਿਰਦਾ, ਬੁਢੇਪੇ ਜਾ ਕੇ ਚੰਘਾੜਾ ਮਾਰਦਾ ਫਿਰਦਾ।
ਅੱਛਾ, ਨਹੀਂ ਉਦੋਂ ਬਈ ਫਿਰ ਕਿੰਨੀ ਟੌਰਚ ਕਿੰਨੀ ਹੁੰਦੀ ਜਵਾਨੀ?
ਪੂਰੀ ਫੁੱਲ ਚਾਦਰਾ ਛੱਡ ਕੇ ਰੱਖਦੇ ਤੇ ਪੂਰਾ ਜੋ ਲੜ ਛੱਡਵਾਂ ਸਾਫਾ ਬੰਨ੍ਹਦੇ, ਜਦ ਹੁਣ ਕਿਹੜਾ ਬੰਨ੍ਹਦਾ। ਪਰ ਜਵਾਨੀ ਨਾ ਯਾਦ ਕਰਾ ਵੀਰ ਬਣ ਕੇ ਹੁਣ ਨਾ ਫਿਰ ਆਇਆ ਹੁੰਦਾ ਵੀ ਜਦੋਂ ਕਿਸੇ ਦਿਨ ਰੱਬਾ ਇਹ ਜੇ ਤੇ ਅੱਜ ਕਹੇ ਜੇ ਆ।
ਪਹਿਲਾਂ ਹੀ ਵੱਡੇ ਨਜ਼ਾਰੇ।
ਪਹਿਲਾਂ ਵੀ ਐਸ਼ ਕਰੀ ਹੈ। ਬੁਲਟ ਮੋਟਰਸਾਈਕਲ ਥੱਲੇ, ਗਲ 'ਚ ਰਿਵਾਲਵਰ, ਪੁੱਛਦੇ ਸੀ ਲੋਕ ਵੀ ਇਹ ਬੰਦਾ ਕੌਣ ਜਾਂਦਾ।
ਹੁਣ ਆਪਾਂ ਡੰਡ ਬੈਠ ਕੇ ਲਵਾ ਲਈਏ।
ਠੀਕ ਬਾਅਦ ਨਾ ਜੀ ਨਾ, ਘਰੋਂ ਸਾਈਕਲ ਤੇ ਆਉਂਦੇ ਆ।
ਚਲੋ ਫਿਰ ਸਾਈਕਲ ਰੇਸ ਕਰਾ ਦਈਏ ਤੁਹਾਡੀ।
ਹਾਂ, ਇੱਥੇ ਕੁ ਤੱਕ ਕਰਾ ਦਿਓ।
ਬਈ ਮੁੱਛਾਂ ਕਦੋਂ ਰੱਖੀਆਂ ਨੇ ਫਿਰ?
ਹੋ ਗਏ ਵੀਰੇ ਦੋ ਕੁ ਸਾਲ।
ਨਿੰਬੂ ਨੂੰਬੂ ਟੰਗਣੇ।
ਨਾ ਨਾ, ਬੰਦਾ ਹੀ ਡੰਗਾ।
ਉਹਦਾ ਆੜਾ ਈੜੀ ਸੱਸਾ ਹਾਹਾ ਕੱਕਾ ਨਹੀਂ ਆ ਪੈਰ ਬਿੰਦੀ ਬਸ।
ਕਹਿੰਦੀ ਤੇਰਾ ਕੀ ਵੇ ਜਾਊਗਾ ਬਗਾਨੇ ਪੁੱਤ ਦਾ, ਮੇਰਾ ਰਹਿਣਾ ਕੁਝ ਨਹੀਂ, ਬਾਲ ਬਾਲ ਹੋ ਜੂ ਤੇਰੀ ਗੁੱਤ ਦਾ ਵੀ ਮੈਨੂੰ ਕਹਿਣਾ ਕੁਝ ਨਹੀਂ।
ਆਏ
ਬਜ਼ੁਰਗ ਦੇ ਪੈਰੀ ਪੈ ਕੇ ਵੇਖੀਂ, ਉਹ ਰੱਬ ਤੱਕ ਤੈਨੂੰ ਦੁਆ ਦਊਗਾ। ਰਾਹ ਕਿਸੇ ਤੋਂ ਪੁੱਛ ਕੇ ਵੇਖੀਂ, ਉਹ ਘਰ ਤੱਕ ਤੈਨੂੰ ਪਹੁੰਚਾ ਦਊਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News, ਤੁਹਾਡਾ ਫੇਵਰੇਟ ਸ਼ੋਅ ਸੱਥ ਲੈ ਕੇ ਹਾਜ਼ਰ ਹਾਂ। ਅੱਜ ਦੀ ਸੱਥ ਪਿੰਡ ਸਿੱਧੂਵਾਲ ਵਿਖੇ। ਇਹ ਪਿੰਡ ਪਟਿਆਲਾ ਤੋਂ ਭਾਦਸੋਂ ਰੋਡ ਤੇ ਆ। ਉਰੇ ਬਜ਼ੁਰਗ ਬੈਠੇ ਆ, ਬੀਬੀਆਂ ਬੈਠੀਆਂ ਨੇ, ਵੀਰ ਬੈਠੇ ਆ। ਆਓ ਇਹਨਾਂ ਨਾਲ ਗੱਲਬਾਤਾਂ ਕਰੀਏ, ਲਾਈਏ ਰੌਣਕਾਂ, ਆਓ ਚੱਲੀਏ ਫਿਰ। ਬਈ ਉਮਰ ਕਿੰਨੀ ਹੋ ਗਈ?
ਉਮਰ ਸੱਠ ਸਾਲ ਦੀ ਹੋ ਗਈ ਜੀ।
ਸੱਠ ਸਾਲ ਹੋ ਗਈ। ਸੱਠ ਸਾਲ ਹੋ ਗਈ, ਹੁਣ ਵੀ ਗੁਲਾਬੀ ਰੰਗ ਬੰਨ੍ਹਦੇ, ਫਿਰ ਜਵਾਨੀ ਟਾਈਮ ਕਿਹੜੇ ਰੰਗ ਬੰਨ੍ਹਦੇ ਦੀ ਪੱਗਾਂ ਦੇ ਦੱਸੋ ਸਾਨੂੰ।
ਰੰਗ ਤਾਂ ਜਿਹੜਾ ਦੇਖਿਆ ਬੰਨੀ ਜਾਂਦੇ ਤੇ ਪੱਗ ਤੋਂ ਬਿਨਾਂ ਆਪਾਂ ਰਹੇ ਨਹੀਂ ਹੈਗੇ।
ਠੀਕ ਹੈ ਜੀ,
ਬਸ। ਹਾਂਜੀ।
ਠੀਕ ਹੈ, ਠੀਕ ਹੈ। ਨਹੀਂ ਨਾ, ਮੈਂ ਕਿਹਾ ਹੁਣ ਵੀ ਗੁਲਾਬੀ ਗੁਲਾਬੀ ਰੰਗ ਚੱਕਵੇਂ ਰੰਗ ਨੇ ਨਾ, ਫਿਰ ਜਵਾਨੀ ਜੇ ਜਵਾਨੀ ਟਾਈਮ ਹੁੰਦੇ ਨਾ ਇੱਕ ਰੰਗ ਵੀ ਉਹ ਉਦੋਂ ਫਿਰ ਕਿੰਨਾ ਕੁ- ਉਦੋਂ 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 ਟੌਰ ਕਿੰਨੀ ਕਿੰਨੀ ਹੁੰਦੀ ਸੀ?
ਹਾਂਜੀ, ਰੰਗ ਤਾਂ ਜਿਹੜਾ ਮਰਜ਼ੀ। ਨਹੀਂ, ਹੁਣ ਤਾਂ ਰੰਗ ਨਾ ਸਕਿਨ ਸਕੂਨ ਨਹੀਂ ਰੱਖੀ ਰਹਿੰਦਾ, ਸਿੰਪਲ ਤੌਰ ਤੇ ਹੀ।
ਓਏ ਯਾਦ ਨਾ ਕਰਾਓ ਜੀ, ਸਾਡੇ ਹੌਲ ਪੈਣ ਲੱਗ ਜਾਂਦਾ ਜਵਾਨੀ, ਯਾਦ ਨਾ ਕਰਾਓ, ਜਵਾਨੀ ਹੌਲ ਪੈਣ ਲੱਗ ਜਾਂਦਾ।
ਹੈਂ ਜੀ? ਚਲੋ ਮਾੜਾ ਦੱਸੋ ਤਾਂ ਇਹ ਜਵਾਨੀ ਤੁਸੀਂ ਗੱਲਬਾਤ।
ਇਹ ਜਵਾਨੀ 'ਚ ਤਾਂ ਬੰਦਾ ਕੋਈ ਵੀ ਛਾਲਾਂ ਮਾਰਦਾ ਫਿਰਦਾ, ਬੁਢੇਪੇ ਜਾ ਕੇ ਚੰਘਾੜਾ ਮਾਰਦਾ ਫਿਰਦਾ ਕਿ ਨਹੀਂ।
ਅੱਛਾ, ਤੁਸੀਂ ਫਿਰ ਕਿੰਨੀ ਛਾਲਾਂ ਮਾਰੀ ਜਵਾਨੀ ਟਾਈਮ?
ਮੈਂ ਬੜੀਆਂ ਮਾਰੀਆਂ ਬਾਈ, ਬੜੀਆਂ ਘਲਾੜੀਆਂ ਚਲਾਈਆਂ, ਬੜੇ ਖੂਹ ਪੱਟੇ ਆ, ਕੂਈਆਂ ਕਾਈਆਂ ਸਾਡੀ ਦੇਖ ਲਈ ਜੇ ਪੱਟੀਆਂ ਨੇ।
ਅੱਛਾ ਜੀ,
ਪਹਿਲਾਂ ਤਾਂ ਉੱਪਰ ਦੇ ਪਾਣੀ ਬੜਾ ਕੁਛ ਕਰਿਆ, ਘਲਾੜੀਆਂ ਬੜੀਆਂ ਚਲਾਈਆਂ, ਬੜੀ ਖੇਤੀ ਕਰੀ, ਟਰੈਕਟਰ ਵੀ ਪੰਜਾਹ ਸਾਲ ਦਾ ਹੋ ਕੇ ਸਿੱਖੇ, ਪਰ ਜਵਾਨੀ ਨਾ ਯਾਦ ਕਰਾ ਵੀਰ ਬਣ ਕੇ ਹੌਲ
ਠੀਕ ਹੈ, ਠੀਕ ਹੈ ਜੀ, ਜੀ। ਯਾਰ ਮੈਂ ਮੈਂ ਤਾਂ ਉਹ ਤੁਹਾਡੇ ਵਾਲੀ ਜਵਾਨੀ ਦੀ ਯਾਦ ਹੀ ਕਰਨੀ ਆ ਵੀ ਹਾਂ
ਯਾਦ ਆਉਂਦੀ ਹੈ ਨਾ। ਫਿਰ ਆਇਆ ਹੁੰਦਾ ਵੀ ਜਦੋਂ ਕਿਸੇ ਦਿਨ ਰੱਬਾ ਇਹ ਜੇ ਤੇ ਅੱਜ ਕਹੇ ਜੇ ਆ ਕਿ ਨਹੀਂ। ਆਦਤ ਆਉਂਦੀ ਹੈ, ਆ ਜਦ ਤੇਰੀ ਉਮਰ ਲੰਘ ਜੂ ਫਿਰ ਤੇਰੇ ਯਾਦ ਆਊ।
ਫਿਰ ਯਾਦ ਆ ਉਹੀ ਕੀ ਨਾ ਅਸੀਂ ਵੀ ਯਾਦ ਕਰ।
ਹਾਂ ਵੀ ਯਾਦ ਨਾ ਕਰਾ, ਜਵਾਨੀ ਯਾਦ ਕਰੇਗਾ ਹੌਲ ਪੈਂਦੇ ਨੇ।
ਕਿਉਂ ਦਿਨ ਤਾਂ ਹਰੇਕ ਦੇ ਆਉਂਦੇ ਨੇ ਬਈ, ਕਿ ਨਹੀਂ?
ਦਿਨ ਤਾਂ ਨਹੀਂ ਉਦੋਂ ਬਾਈ ਫਿਰ ਕਿੰਨੀ ਟੌਰਚ ਕਿੰਨੀ ਹੁੰਦੀ ਜਵਾਨੀ?
ਪੂਰੇ ਫੁੱਲ ਚਾਦਰਾ ਛੱਡ ਕੇ ਰੱਖਦੇ ਤੇ।
ਯਾਦ? ਅੱਛਾ, ਠੀਕ ਹੈ।
ਹਾਂ, ਚਾਦਰਾ ਪਾਉਂਦੇ ਜਾਂ ਸਭ ਪੂਰਾ ਤੜ ਛੱਡਵਾਂ ਸਾਫਾ ਬੰਨ੍ਹਦੇ ਜਦ, ਹੁਣ ਕਿਹੜਾ ਬੰਨ੍ਹਦਾ ਉਹ ਜਿਹੇ ਜ਼ਮਾਨੇ।
ਅੱਛਾ ਜੀ, ਹੁਣ
ਹੁਣ ਤਾਂ ਬਈ ਬਸ ਜ਼ਮਾਨਾ, ਹੁਣ ਤਾਂ ਪੈਂਟਾਂ ਆ ਗਿਆ। ਹਾਂ, ਘੱਗਰੇ ਵੀ ਛੱਡਤੇ, ਫੁਲਕਾਰੀਆਂ ਵੀ ਛੱਡਤੀਆਂ, ਕਿ ਨਹੀਂ? ਆ ਹੁਣ ਖੁੱਲੇ ਵਾਲਾਂ ਵਾਲਾ ਆ ਗਿਆ, ਜਲੇਬੀ ਜੁਲੇਬੀ ਗਏ।
ਬਿਲਕੁਲ ਬਿਲਕੁਲ। ਨਹੀਂ, ਮੁੱਛਾਂ ਮੁੱਛਾਂ ਹੁਣ ਵੀ ਖੜੀਆਂ ਕਰ ਪਹਿਲਾਂ ਵੀ ਆਈ ਹੁੰਦੀ?
ਹਾਂ, ਪਹਿਲਾਂ ਸੀ, ਪਹਿਲਾਂ ਸੀ, ਇੱਕ ਹੀ ਰੱਖਦੇ ਬਸ।
ਮੜੇ ਖੜੀ ਕਰਕੇ ਦਿਖਾ ਦਿਓ ਸਾਨੂੰ।
ਹੁਣ ਹੁਣ ਮੇਰਾ ਕੀ ਕਰਾਂਗੇ ਬੁੜੇ ਦਾ
ਨਾ ਐਂ ਤਾਂ ਲੈ ਦੱਸ, ਮੁੱਛਾਂ ਦੇ ਲਾਗ ਤਾਂ ਸੀ,
ਹਾਂਜੀ, ਹੁੰਨੇ
ਲੈ
ਪਤਾ ਲੱਗੇ ਵੀ ਆਹ ਬੈਠਾ
ਹੋਰ।
ਲੈ ਖੜਾ ਲੈਂਦੇ ਬਸ, ਲੈ
ਹਾਂਜੀ, ਲਓ ਜੀ।
ਬਾਈ।
ਠੀਕ ਹੈ।
ਫਿਰ ਜਦੋਂ ਫਿਰ ਸਹੁਰੇ ਜਾਂਦੇ ਸੀਗੇ ਚਾਦਰ ਚੁਦਰ
ਜਦੋਂ ਅਗਲਾ ਦੇਖ ਵੀ ਮੁੰਡਾ ਬੀਚ ਜਾ ਰਿਹਾ ਹੋਵੇ, ਫੜੀ ਬੇਬੇ ਟੁੱਕ ਮੁੰਡਾ ਦੇਖ ਲੈਂਦੇ, ਕਹਿੰਦੇ ਜੀ ਅਗਲੀ
ਆਏ
ਜਵਾਨੀ ਦਾ ਜਵਾਨੀ ਆ ਬਈ, ਜਿਹਦੇ ਬੜੇ ਪਾ ਗਿਆ ਫਿਰ ਆ ਆਉਂਦੀ ਆ ਵੀ ਹੁਣ ਕੀ।
ਨਹੀਂ, ਉਦੋਂ ਫਿਰ ਗਾਣੇ ਗੁਣੇ ਸੁਣਾਉਂਦੇ ਹੁੰਦੇ ਸੀਗੇ?
ਹਾਂ ਬਈ, ਸੁਣਾਉਂਦੇ।
ਇੱਕ ਤਾਂ ਹੁਣ ਵੀ ਸੁਣਾ ਦਿਓ।
ਨਹੀਂ, ਮੇਰਾ ਹੁਣ ਦੇਖੋ ਮੇਰੇ ਨਿਆਣੇ ਖੜੇ ਨੇ ਸਿਆਣ
ਐ ਨਿਆਣੇ, ਚਲੋ ਆਪਾਂ ਸਾਰੇ ਆਪਾਂ ਨਾਲ ਹੀ ਗਾਵਾਂਗੇ, ਮੈਂ ਨਾਲ ਗਾਣੇ ਆਪਾਂ ਗਾਣੇ।
ਹੂੰ। ਕਹਿੰਦੀ ਤੇਰਾ ਕੀ ਵੇ ਜਾਊਗਾ ਬਗਾਨੇ ਪੁੱਤ ਦਾ, ਮੇਰਾ ਰਹਿਣਾ ਕੁਝ ਨਹੀਂ, ਬਾਲ ਬਾਲ ਹੋ ਜੂ ਤੇਰੀ ਗੁੱਤ ਦਾ ਵੇ ਮੈਨੂੰ ਕਹਿਣਾ ਕੁਝ ਨਹੀਂ।
ਆਏ
ਹੋਰ ਕੀ ਸੁਣਾਈਏ ਤੈਨੂੰ? ਤੂੰ ਜਵਾਨੀ ਦਾ ਗਾਣਾ ਸੁਣਾਦਾ ਤੈਨੂੰ ਬਈ।
ਆ ਬਹੁਤ ਸੋਹਣਾ ਗਾਣਾ, ਬਹੁਤ ਸੋਹਣਾ ਜੀ, ਰੂਹ ਖੁਸ਼ ਹੋ ਗਈ ਬਾਈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਬਾਈ?
ਸਤਿ ਸ਼੍ਰੀ ਅਕਾਲ ਜੀ। ਕੇਵਲ ਸਿੰਘ ਜੀ।
ਅੱਛਾ ਬਾਈ, ਤੁਸੀਂ ਕੀ ਕਰਦੇ?
ਖੇਤੀਬਾੜੀ ਜੀ।
ਠੀਕ ਆ ਬਾਈ, ਤੁਸੀਂ ਸੁਣਾਓ ਫਿਰ ਜਵਾਨੀ ਜਵੂਨੀ ਦਾ।
ਆਪਣੀ ਕਾਹਦੀ ਜਵਾਨੀ ਆ, ਕਾਹਦੀ ਹੁਣ ਕਾਹਦੀ ਜਵਾਨੀ ਰਹਿ ਗਈ ਬਾਈ।
ਹਜੇ ਤਾਂ ਜਵਾਨੀ ਹੋਈ ਆ। ਲੈ ਇਹਦਾ ਹੁਣ ਤਾਂ ਗ- ਇਹਦਾ ਬਾਲ ਕੋਈ ਚਿੱਟਾ ਹੋਣ ਨਹੀਂ ਦੇ ਰਹੇ ਤੁਸੀਂ।
ਬਾਈ ਸਾਰਾ ਚਿੱਟਾ ਤਾਂ ਕਲਫ ਕੁਲਫ ਲਾ ਲੈਣੇ ਆ। ਦੱਸ
ਉਹ ਫਿਰ ਜਦੋਂ ਬੰਦਾ ਕਲਫ ਲਾਉਂਦਾ ਨਾ, ਦਾੜੀ ਕਾਲੀ ਰੱਖਦਾ, ਉਦੋਂ ਬੰਦਾ ਜਵਾਨ ਹੀ ਹੁੰਦਾ
ਕਾਹਨੂੰ ਹੁਣ ਤਾਂ ਬਾਈ, ਹੁਣ ਕਿਹੜੇ ਚਾਅ ਰਹਿ ਗਏ, ਹੁਣ ਤਾਂ ਚਾਅ ਕਿਹੜੇ ਰਹਿ ਗਏ ਆ।
ਹੈ।
ਸਾਡੇ ਸਾਡੇ ਪਿੰਡ ਚੋਂ ਵਿਚਾਰਿਆਂ ਨੂੰ ਬੈਠਿਆ ਕਾਲਾ ਡਾਉਣਾ ਉਹਦਾ ਯਾਰ, ਕੋਈ ਦੇਖ ਰਿਹਾ ਵੀ ਇਹਨੂੰ ਵਿਚਾਰੇ ਨੂੰ ਕੋਈ ਕੁੜੀ ਕਾੜੀ ਦੇ ਦੇ।
ਚੋ ਮਰੇ। ਹਾਂਜੀ, ਕਿਹੜਾ ਕਿਹੜਾ ਬੰਦਾ?
ਉਹ ਡਾਊਨ ਸਾਹਿਬ ਸਾਡੇ, ਡਾਊਨ ਸਾਹਿਬ
ਡਾਊਨ ਸਾਹਿਬ ਨੂੰ ਬੁਲਾਓ, ਕਿੱਥੇ ਆ ਡਾਊਨ ਸਾਹਿਬ? ਆ ਜਾਓ।
ਮੁੰਡਾ ਦੇਖ ਲੈ ਸਾਡੇ ਪਿੰਡ ਦੇ।
ਇਹੀ ਸੁਨੱਖਾ ਸਾਡੇ ਪਿੰਡ ਦਾ ਮੁੰਡਾ,
ਆਏ ਆ ਜਾ, ਆ ਜਾ, ਆ ਜਾ ਮੇਰੇ ਵੀਰ, ਉਰੀ ਆ ਜਾ, ਤੂੰ ਵੀ ਆ ਜਾ,
ਲਾ ਦੋ ਬੇਬੇ, ਲਾ ਦੋ।
ਦੋ ਸਾਲ ਹੋ ਗਏ ਮੁੱਛਾਂ ਪਾਲਦੇ ਨੂੰ ਕਹਿੰਦਾ।
ਆ ਜਾ, ਆ ਜਾ। ਅੱਛਾ, ਇਹਨੂੰ ਰਿਸ਼ਤਾ ਹੋ ਨਹੀਂ ਰਿਹਾ?
ਰਿਸ਼ਤਾ ਨਹੀਂ ਹੋ ਰਿਹਾ ਇਹਨੂੰ ਨਾ।
ਹੋ ਜੂਗਾ, ਕੋਈ ਗੱਲ ਨੀ।
ਕਿੰਨੀ ਉਮਰ ਹੋ ਗਈ ਬਈ?
ਮੇਰੀ ਉਮਰ ਵੀਰੇ ਇਕੱਤੀਵਾਂ ਸਾਲ ਆ।
ਫੇਰ ਤਾਂ ਜੇ ਆਸ ਪਈ ਆ, ਇਹ ਤਾਂ ਉਹੀ ਟੀਚਰਾਂ ਕਰੀ ਜਾਂਦੇ ਨਾ।
ਹਾਂ ਜੀ ਹਾਂ। ਵਾਧੂ ਬਥੇਰੀ।
ਇਹ ਸਾਡੇ ਹਿਸਾਬ ਨਾਲ ਤਾਂ ਮੁੱਕ ਗਈ ਲੱਗਦੀ ਹੈ
ਹੈ।
ਨਹੀਂ ਨਹੀਂ ਨਹੀਂ, ਵਾਧੂ ਪਈ ਆ ਉਮਰ ਵੀਰੇ।
ਸਾਡੇ ਹਿਸਾਬ ਨਾਲ ਤਾਂ। ਇਹ ਤਾਂ ਟੈਂਕੀ ਤੇ ਚੜ ਗਿਆ ਤੀ, ਇਹ ਕਹਿੰਦਾ ਮੈਂ ਛਾਲ ਮਾਰੂੰ।
ਅੱਛਾ ਅੱਛਾ,
ਉਹ ਸਾਨੇ ਕਹਾ ਰਹਿਣ ਦੇ, ਕੋਈ ਨਹੀਂ ਆਪਾਂ ਕੋਈ ਦੇਖਦੇ ਆ।
ਹੂੰ, ਅੱਛਾ,
ਮਸਾਂ ਤਾਰ ਕੇ ਲਿਆਂਦਾ ਹੁਣ। ਕਹਿੰਦਾ ਮੈਂ ਤਾਂ ਮਰੂੰਗਾ।
ਨਹੀਂ ਨਹੀਂ,
ਇਹਦਾ ਮ- ਲੱਭਿਆ ਤੀ ਬਸ ਇੱਕ ਕਬੂਤਰ ਆਈ ਜਾਂਦਾ ਨਾ ਸਾਰੇ ਦਿਨ।
ਫਿਰ ਬਈ ਲੱਭੋ ਰਿਸ਼ਤਾ ਰੁਸ਼ਤਾ ਇਹਦੇ ਲਈ। ਹਾਂ ਫਿਰ ਅੱਛਾ, ਨਹੀਂ ਉਹ ਬਈ ਕਬੂਤਰ ਵਰਗਾ ਲੱਗਦਾ ਵੀ ਥੋੜਾ ਥੋੜਾ ਬਾਈ। ਫਿਰ ਮੁੱਛ ਹੈ।
ਸ਼ੌਂਕ ਆ ਬਈ, ਸ਼ੌਂਕ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਹਾਂ, ਇਹ ਤਾਂ ਹੈਗਾ ਹੀ ਆ, ਇਹ ਤਾਂ ਉਹੀ ਟੀਚਰਾਂ ਕਰੀ ਜਾਂਦੇ ਨੇ ਨਾ ਪਿੰਡ ਵਾਲੇ।
ਹਾਂ, ਸ਼ੌਂਕ ਦਾ ਤਾਂ ਆਪਣਾ
ਕੰਮ ਸਾਰੇ ਕਰਦਾ ਏ,
ਅੱਛਾ
ਡੰਗਰਾਂ ਦਾ ਵੀ ਸਭ ਕਰਦੇ ਆ ਵੀਰੇ,
ਮੈਸਾਂ ਵੀ ਰੱਖਿਆ ਮੈਨੇ,
ਅੱਛਾ,
ਖੇਤੀਬਾੜੀ ਸਭ।
ਗੱਡੀਆਂ ਨੇ ਨਵੀਂ ਲੈ ਲਈ ਹੁਣ, ਰੇੜੀ ਉਹ ਨਵੀਂ ਲੈ ਲਈ, ਸਵੇਰੇ ਭਰ ਲੈਂਦਾ।
ਠੀਕ ਹੈ ਜੀ। ਹੂੰ ਹੂੰ, ਅੱਛਾ, ਹਾਂ,
ਕਿਲੇ 'ਚ ਸਿੱਟੇ ਹੁੰਦੇ ਆ
ਬਸ ਸਿੱਟਾ ਨਾ।
ਅੱਛਾ ਜੀ।
ਵਿਹਲੇ, ਫਿਰ ਆਪਣਾ ਡੰਗਰਾਂ ਦਾ ਕਰਿਆ,
ਵਿਹਲੇ। ਹੂੰ।
ਫਿਰ ਕਬੂਤਰ ਉਡਾਉਣ ਲੱਗ ਜਾਂਦਾ ਇਹ।
ਫਿਰ ਕਬੂਤਰ ਉਡਾਈ ਦੇ ਨੇ ਆਪਣਾ, ਫਿਰ ਸੋ ਜਾਈਦਾ ਆਪਣਾ।
ਅੱਛਾ, ਇਹ ਫਿਰ ਰਿਸ਼ਤਾ ਰੁਸ਼ਤਾ ਦੇਖ ਰਹੇ ਆ ਜਾਂ ਆਉਂਦੇ ਰਿਸ਼ਤੇ ਰੁਸ਼ਤੇ ਆਉਂਦੇ ਆ?
ਚਲੋ ਲੰਘ ਜਾਂਦੀ ਆ ਸਾਰੀ ਦਿਹਾੜੀ। ਹੈਂ ਵੀਰੇ, ਆਈ ਜਾਂਦੇ ਨੇ।
ਬਈ ਮੁੱਛਾਂ ਕਦੋਂ ਰੱਖੀਆਂ ਨੇ ਫਿਰ?
ਹੋ ਗਏ ਵੀਰੇ ਦੋ ਕੁ ਸਾਲ।
ਅੱਛਾ, ਫਿਰ ਕਟਾਈਆਂ ਨਹੀਂ ਮੁੜ ਕੇ?
ਨਾ।
ਹੁਣ ਇਹਦੇ ਕਿੰਨੇ ਨਿੰਬੂ ਨੂੰਬੂ ਟੰਗਣੇ ਆ?
ਹੈਂ?
ਨਿੰਬੂ ਨੂੰਬੂ ਟੰਗਣੇ ਆ?
ਨਾ ਨਾ, ਬੰਦਾ ਹੀ ਟੰਗਾਂਗੇ ਆਪਾਂ ਨੂੰ।
ਇਹਦਾ ਜਵਾਨੀ ਪਹਿਰਾ ਤੇ ਤਾਂ ਹੁਣ ਮਾ- ਇਹ ਤਾਂ ਮਾੜਾ ਹੋ।
ਕਿਹੜੇ ਤੇ ਕਿਹੜਾ ਕਿਹੜਾ? ਚੱਲ ਠੀਕ ਆ, ਬੰਦਾ ਟੰਗਣਾ ਨਾ ਮੁੱਛਾਂ ਤੇ ਬਾਈ ਨੇ। ਕਿਹੜਾ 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 ਬੰਦਾ ਟੰਗਣਾ ਸਭ ਤੋਂ ਵੱਧ, ਕਿਹੜਾ ਅੱਖਾਂ 'ਚ ਰੜਕਦਾ, ਇਹ ਦੱਸ ਦਿਓ।
ਰੜਕਦੇ ਸਾਰੀ ਆਪਣੇ, ਜਿਹੜਾ ਰੜਕੂਗਾ ਚੱਕ ਲਾਂਗੇ।
ਨਹੀਂ, ਇੱਕ ਇੱਕ ਦਾ ਰਹਿ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਈ ਕੀ ਨਾਮ ਆ ਜੀ?
ਹਰਬੰਸ ਆ ਜੀ।
ਬਾਈ ਤੁਸੀਂ ਕੀ ਕਰਦੇ ਜੀ?
ਮੈਂ ਤਾਂ ਵਿਹਲਿਆਂ 'ਚ ਆ ਜੀ।
ਅੱਛਾ, ਵਿਹਲੇ ਚ?
ਹਾਂ।
ਪਹਿਲਾਂ ਕੀ ਕਰਦੇ ਸੀ?
ਪਹਿਲਾਂ ਰੇੜੇ ਦਾ ਕੰਮ ਕਰਦਾ ਸੀ,
ਅੱਛਾ ਜੀ।
ਕੇਸ ਕਰ ਦਾਂਗੇ ਆ।
ਘੋੜਾ ਸੀ, ਰੇੜਾ ਸੀ, ਇਹ ਕੰਮ ਕਰਦੇ ਤੇ ਹੁਣ ਕੰਮ ਰਿਹਾ ਨਹੀਂ ਗਾ, ਹੁਣ ਵਿਹਲੇ ਹੋ ਗਏ।
ਅੱਛਾ ਜੀ। ਠੀਕ ਹੈ ਜੀ। ਤੁਹਾਡਾ ਬਚਪਨ ਦਾ ਦੋਸਤ ਕਿਹੜਾ ਵਾ?
ਬਚਪਨ ਦੇ ਵਿੱਚ ਸਾਰੇ ਹੀ ਦੋਸਤ ਨੇ ਜੀ।
ਅੱਛਾ ਜੀ। ਕਿਹੜਾ ਹਮ ਉਮਰ ਕਿਹੜਾ, ਜਿਹੜਾ ਤੁਸੀਂ ਇਕੱਠੇ ਪੜ੍ਹੇ ਪੁੜੇ ਹੋ, ਕਿਹੜਾ?
ਇੱਥੇ ਤਾਂ ਮੈਂ ਪੜ੍ਹਿਆ ਨਹੀਂ ਹੈਗਾ, ਮੇਰਾ ਪਿੰਡ ਸਕਰਾਲੀ ਸੀ, ਉੱਥੇ ਪੜ੍ਹਦਾ ਰਿਹਾ।
ਅੱਛਾ ਜੀ।
ਉੱਥੇ ਵੀ ਕੀ ਪੜ੍ਹਿਆ, ਊੜੇ ਆੜਾ ਪੜ੍ਹਿਆ, ਮੁੜ ਕੇ ਮੁੜ ਕੇ ਪੜ੍ਹਿਆ ਨਹੀਂ ਗਿਆ।
ਅੱਛਾ ਜੀ। ਏ ਬੀ ਸੀ ਏ ਬੀ ਸੀ ਨਹੀਂ
ਉਹ ਐ ਤਾਂ ਊੜਾ ਆੜਾ ਤਾਂ ਹੁੰਦਾ।
ਇਹ ਵੀ ਆਉਂਦਾ, ਸੁਣਾ ਦਿਓ ਫਿਰ।
ਏ ਬੀ ਸੀ ਤਾਂ ਫਿਰ ਅੰਗਰੇਜ਼ੀ ਦਾ ਲਫ਼ਜ਼ ਹੈ ਨਾ ਜੀ।
ਹਾਂ, ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਗੰਗਾ ਚੱਚਾ ਛੱਛਾ ਜੱਜਾ ਝੱਜਾ ਨਈਆਂ ਟੈਂਕਾ ਠੱਠਾ ਢੱਡਾ ਨਾਣਾ ਤੱਤਾ ਤੱਤਾ ਦੱਦਾ ਨੰਨਾ ਬਾਗਾ।
ਹੂੰ। ਅੱਛਾ ਜੀ। ਪੱਪਾ ਫੱਫਾ।
ਆਓ ਚਲੋ ਉਹ ਪੱਪਾ ਪੱਪਾ ਬੱਬਾ ਭੱਬਾ ਮੰਮਾ ਜਈਆ ਰਾਰਾ ਵਾਵਾ ਅੜਾੜਾ
ਭਾਜੀ ਉਹ ਤਾਂ ਤੁਹਾਡੇ ਮਾਈਕ ਚ ਆ ਜੂਗਾ, ਇਹਨੇ ਇੱਕ ਲਫ਼ਜ਼ ਗਲਤ ਬੋਲਤਾ, ਗਲਤ
ਕਿਆ
ਸੱਸੇ ਪੈਰ ਬਿੰਦੀ, ਕੱਕੇ ਪੈਰ ਬਿੰਦੀ, ਜੱਜੇ ਪੈਰ ਬਿੰਦੀ,
ਬੋਲਤਾ।
ਜੀ।
ਨਈਆਂ ਪੈਰ ਬਿੰਦੀ ਬਸ।
ਇਹ ਤਾਂ ਅੱਜ ਕੱਲ੍ਹ ਦੇ ਜਵਾਕਾਂ ਨੂੰ ਨਹੀਂ ਆਉਂਦਾ। ਤੁਸੀਂ ਇਹ ਇਹ ਫਿਰ ਜ਼ਿਆਦਾ ਫਿਰ ਪੂਰੀ ਆ ਤੁਹਾਡੀ?
ਹਾਂ ਹਾਂ, ਯਾਦਾਸ਼ਤ ਪੂਰੀ ਹੈ।
ਠੀਕ ਹੈ ਬਾਈ।
ਹਾਂ, ਸਰੀਰ 'ਚ ਨੁਕਸ ਨੇ,
ਹੁਣ ਸਰੀਰ ਫਿੱਟ ਆ ਪੂਰਾ? ਅੱਛਾ, ਕਿਹੜੇ ਕਿਹੜੇ?
ਇੱਕ ਤਾਂ ਢੂਹੀ ਬਹੁਤ ਦੁਖਦੀ ਹੈ, ਇੱਕ ਸਾਹ ਚੜ੍ਹਦਾ, ਖੰਘ ਵੀ ਆਉਂਦੀ ਹੈ ਕਦੇ ਕਦੇ।
ਅੱਛਾ ਜੀ। ਹੂੰ।
ਵੀ ਹੁਣ ਉਮਰ ਛਿਹੱਤਰ ਸਾਲ ਦੀ ਹੋ ਗਈ ਹੁਣ।
ਅੱਛਾ ਜੀ। ਨਹੀਂ ਪਰ ਮਾੜਾ ਮੋਟਾ ਵਰਜਿਸ਼ ਵੁਰਜਿਸ਼ ਕਰਦੇ ਹੋ ਉਰੇ ਪਾਰਕ 'ਚ? ਐਡਾ ਵਧੀਆ ਲੱਗੇ ਹੋਏ ਨੇ।
ਸਾਨੂੰ ਤਾਂ ਉਹੀ ਸਾਹ ਹੀ ਚੜ੍ਹ ਜਾਂਦਾ, ਫਿਰ ਕੀ ਵਰਜਿਸ਼ ਹੋਊਗੀ ਸਾਡੀ?
ਅੱਛਾ,
ਵਰਜਿਸ਼ ਤਾਂ ਤਾਂ ਹੈ ਜੇ ਤੰਦਰੁਸਤੀ ਹੋਵੇ ਫਿਰ ਤਾਂ ਬਚ।
ਹੁਣ ਆਪਾਂ ਡੰਡ ਬੈਠ ਕੇ ਲਵਾ ਲਈਏ।
ਨਾ ਜੀ ਨਾ, ਤੁਸੀਂ ਡੰਡ ਆ ਲੱਤ ਨਹੀਂ ਮੁੜਦੀ।
ਆ ਬੈਠੇ ਰਹਿ ਗਏ ਤੁਸੀਂ ਚਾਰ, ਇੱਕ ਉਹ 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 ਬਾਈ ਤੋਂ ਤਾਂ ਲਵਾਉਣੀਆਂ ਨੇ ਪੱਕਾ।
ਆਹ ਦੇਖੋ ਬੈਠਾ ਡੰਡ ਬੈਠ ਮੈਂ ਯਾਰ ਇਹ ਦੋਹੇ ਆ ਸੀ ਡੰਡ ਬੈਠ ਲਾਉਣ।
ਬਾ ਬਾ ਤੁਹਾਨੂੰ ਦੋਨਾਂ ਤੋਂ ਲਵਾਉਣੀਆਂ ਨੇ। ਆ ਜਾਓ ਫਿਰ, ਆ ਜਾਓ ਲਾਈਏ ਫਿਰ, ਦੇ ਤੁਹਾਡੇ ਦੋਨਾਂ ਦਾ ਮੁਕਾਬਲਾ ਕਰਾਉਣੇ। ਆ ਜਾਓ ਬਾਈ।
ਨਹੀਂ ਬੈਠੇ ਨੂੰ ਤਾਂ ਬਈ ਹੱਥ ਫੜਾ ਲਓ, ਤੁਰੇ ਜਾਂਦੇ।
ਹਾਂ,
ਆ, ਉਹ ਬੈਠ ਕੇ ਹੀ ਲਾਉਣੇ। ਆ ਜਾਓ, ਆਓ ਤਾਂ ਸੀ ਤੁਸੀਂ ਇੱਧਰ ਆਓ।
ਖੜਿਆ ਨਹੀਂ ਜਾਂਦਾ, ਬੈਠਾ ਨਹੀਂ ਜਾਂਦਾ ਹੈਗਾ, ਖੜਿਆ ਨਹੀਂ ਜਾਂਦਾ, ਬੈਠਾ ਨਹੀਂ ਜਾਂਦਾ।
ਹੈਂ, ਉਹ ਤੁਸੀਂ ਉਹ ਸਾਰਾ ਕੁਝ ਤੁਸੀਂ ਖੜੇ ਵੀ ਭੱਜਦੇ ਹੋ ਤੁਸੀਂ।
ਆ ਸਾਈਕਲ ਚਲਾ ਕੇ ਆਇਆ ਵੀਰ, ਤੁਰਿਆ ਨਹੀਂ ਜਾਂਦਾ ਹੈਗਾ ਇੰਨੀ ਦੂਰ ਤੱਕ।
ਅੱਛਾ, ਚਲੋ ਫਿਰ ਸਾਈਕਲ ਰੇਸ ਕਰਾ ਦਈਏ ਤੁਹਾਡੀ।
ਘਰੋਂ ਸਾਈਕਲ 'ਤੇ ਹੀ ਆਉਂਦੇ ਆ। ਹਾਂ, ਇੱਥੇ ਕੁ ਤੱਕ ਕਰਾ ਦਿਓ।
ਆ ਉਰੇ ਤੋਂ ਲੈ ਕੇ ਉੱਥੇ ਤੱਕ ਸਾਈਕਲ ਰੇਸ ਕਰਾਈਏ।
ਹਾਂ, ਕਰਾ ਦਿਓ।
ਕਿਹੜੇ ਕਿਹੜੇ ਬਾਬੇ ਕੋਲ ਸਾਈਕਲ? ਆ ਜਾਓ।
ਬਸ ਇਹਨਾਂ ਦੋਨਾਂ ਕੋਲ ਹੀ ਹੈ ਜੀ, ਇਹਦੇ ਕੋਲ ਆ, ਇਹਦੇ ਕੋਲ ਬਸ।
ਉਹ ਪਰਲੇ ਬਾਬਾ ਜੀ ਕੋਲ। ਚਲੋ ਫਿਰ ਤੁਹਾਡੇ ਦੋਨਾਂ ਦੀ ਸਾਈਕਲ ਰੇਸ ਕਰਾਉਣੇ ਆਪਾਂ ਜੀ।
ਕਾਹਨੂੰ ਬ੍ਰੇਕ ਕਰਾਉਣੀ ਆ, ਜੇ ਸਾਡੇ ਤੋਂ ਕੋਈ ਗਿਰ ਗਿਆ ਰੋਟੀ ਵੀ ਨਹੀਂ
ਕਾਹਨੂੰ ਜੀ ਐਵੇਂ।
ਹਾਂ ਬਸ, ਪਹਿਲੀ ਲੱਤਾਂ ਟੁੱਟੀਆਂ ਪਈਆਂ ਨੇ, ਫੇਰ ਬਹਿ ਜਾਵਾਂਗੇ
ਦੇਰ ਘਟਾਏ
ਨਹੀਂ ਨਹੀਂ
ਹੈ ਨਹੀਂ। ਹਾਂ।
ਕੋਈ ਹੋਰ ਤੇ ਆਪਾਂ ਨੂੰ।
ਬਈ ਫਿਰ ਜ਼ਿੰਦਗੀ ਸੰਤੁਸ਼ਟ ਹੋ?
ਜ਼ਿੰਦਗੀ ਨਜ਼ਾਰੇ ਵੱਢ ਰਹੇ ਹਾਂ ਜੀ।
ਅੱਛਾ ਜੀ। ਪਹਿਲਾਂ ਹੀ ਵੱਡੇ ਨਜ਼ਾਰੇ?
ਦੋ ਬੱਚੇ। ਪਹਿਲਾਂ ਵੀ ਐਸ਼ ਕਰੀ ਹੈ।
ਕੋਈ ਐਸ਼ ਵਾਲੀ ਸਾਨੂੰ ਕੋਈ ਨਜ਼ਾਰੇ ਵਾਲੀ ਗੱਲ ਦੱਸੋ ਸਾਨੂੰ।
ਨਜ਼ਾਰੇ ਵਾਲੀ ਕੀ ਹੈ, ਜਦੋਂ ਚੜ੍ਹਾਈ ਸੀ ਉਸ ਟਾਈਮ 'ਚ ਬੁਲਟ ਮੋਟਰਸਾਈਕਲ ਥੱਲੇ, ਗਲ 'ਚ ਰਿਵਾਲਵਰ।
ਜੀ। ਅੱਛਾ ਜੀ। ਅੱਛਾ ਜੀ।
ਹਾਂ, ਪੁੱਛਦੇ ਸੀ ਲੋਕ ਵੀ ਇਹ ਬੰਦਾ ਕੌਣ ਜਾਂਦਾ।
ਅੱਛਾ ਜੀ।
ਹਾਂ, ਆਪਣੀ ਚੜ੍ਹਾਈ 'ਚ ਮਤਲਬ ਹੁਣ ਹੁਣ ਤਾਂ ਤੁਹਾਨੂੰ ਬਜ਼ੁਰਗਾਂ ਦਾ ਫਿਰ ਤੁਹਾਨੂੰ ਪਤਾ ਹੀ ਹੈਗਾ, ਹਾਂ, ਕੀ ਚੱਲਦਾ ਹੈ।
ਠੀਕ ਹੈ। ਜੀ ਜੀ ਜੀ। ਬਿਲਕੁਲ ਬਿਲਕੁਲ। ਜੀ ਜੀ।
ਬੱਚੇ ਨੇ ਇੱਕ ਪਹਿਲਾਂ ਮਿਲਟਰੀ 'ਚ ਸੀ, ਉਹ ਤੋਂ ਬਾਅਦ ਫਿਰ ਹੁਣ ਉਹਨੂੰ ਬੈਂਕ 'ਚ ਜੋਬ ਮਿਲ ਗਈ, ਕੈਸ਼ੀਅਰ ਹੈ।
ਜੀ। ਠੀਕ ਹੈ ਜੀ।
ਪੋਤਾ ਮੇਰਾ ਬਿਜਲੀ ਬੋਰਡ 'ਚੋਂ ਲੱਗਿਆ ਆਪਣੇ ਕੀ ਨਹੀਂ ਕਲਰਕ ਕਲਰਕੀ 'ਚ ਹੈ ਆਪਣੇ
ਜੀ। ਠੀਕ ਹੈ ਜੀ। ਬਈ ਫਿਰ ਜਦੋਂ ਜੀ ਐਸ ਡੀ ਐਮ।
ਐਸ ਡੀ ਸੀ, ਪਤਾ ਨਹੀਂ ਕੀ ਇਹੋ ਜਿਹਾ ਕੁਛ, ਐਸ ਡੀ ਐਮ ਨਹੀਂ ਹੈ ਜੀ, ਐਸ ਡੀ ਸੀ ਹੈ ਮੇਰੇ ਖਿਆਲ ਨਾਲ।
ਜੀ। ਠੀਕ ਹੈ ਜੀ। ਚਲੋ ਬਈ ਫਿਰ ਜਦੋਂ ਤੁਸੀਂ ਜਵਾਨੀ ਟਾਈਮ ਦੇ ਵਿੱਚ ਮੁੱਛਾਂ ਖੜੀਆਂ ਕਰਕੇ ਟਾਂਕ ਟਾਂਕੇ ਟਾਂਕੇ ਰਿਵਾਲਵਰ ਬੁਲਟ ਥੱਲੇ ਐਂ ਜਾਂਦੇ ਹੁੰਦੇ ਸੀ, ਪਰ ਉਦੋਂ ਟੌਰ ਕਿੰਨੀ ਕੁ ਹੁੰਦੀ ਸੀ, ਉਦੋਂ ਕਿਵੇਂ ਲੱਗਦਾ ਹੁੰਦਾ ਸੀ ਵੀ ਹਾਂ?
ਮੁੱਛਾਂ ਦਾੜ੍ਹੀ। ਹਾਂ, ਉਹਦੇ ਹੈ ਹੀ ਨਹੀਂ ਸੀ ਕਿਸੇ ਕੋਲ ਮੋਟਰਸਾਈਕਲ, ਹੁੰਦਾ ਹੀ ਨਹੀਂ ਸੀ।
ਅੱਛਾ ਜੀ। ਠੀਕ ਹੈ ਜੀ।
ਸਾਈਕਲ ਵੀ ਮਸਾਂ ਜੁੜਦੇ ਸੀ ਲੋਕਾਂ ਨੂੰ।
ਜੀ। ਉਹ ਫਿਰ ਉਹ ਜਿਹੜੇ ਜਿਹੜੀ ਉਹ ਫੀਲਿੰਗ ਸੀਗੀ ਨਾ ਉਸ ਟਾਈਮ ਦੀ, ਉਹ ਸਾਨੂੰ ਦੱਸੋ ਵੀ ਹਾਂ ਵੀ ਇਹ ਲੱਗਦਾ ਵੀ ਨਛੱਤਰ ਸਿੰਘ ਆ ਗਿਆ ਜਾਂ ਨਛੱਤਰ ਸਿੰਘ ਤੋਂ ਬਾਅਦ ਕੋਈ ਆਈ ਨਹੀਂ ਹੈ।
ਨਹੀਂ, ਫਿਰ ਤਾਂ ਦੁਨੀਆ ਆਉਂਦੀ ਹੈ, ਅਮੀਰੀ ਆਉਂਦੀ ਚਲੀ ਗਈ, ਪੈਸਾ ਆਉਂਦਾ ਚਲਾ ਗਿਆ ਲੋਕਾਂ ਕੋਲ, ਫਿਰ ਤਾਂ ਲੋਕਾਂ ਦੇ ਚਾਰ ਚਾਰ ਹੋ ਗਏ।
ਅੱਛਾ। ਠੀਕ ਹੈ।
ਠੀਕ ਹੈ। ਨਹੀਂ
ਫਿਰ ਮੁੱਛਾਂ ਨੂੰ ਵੱਟ ਦਿੰਦੇ ਹੁੰਦੇ ਸੀ?
ਨਹੀਂ, ਦਾੜ੍ਹੀ ਕੱਟਵੀਂ ਅਤੇ ਬਸ ਮੁੱਛਾਂ ਛੋਟੀਆਂ ਮਤਲਬ।
ਅੱਛਾ। ਅੱਛਾ। ਠੀਕ ਹੈ। ਹੁਣ ਫਿਰ ਮੁੱਛਾਂ ਹੁਣ ਚਾੜ ਕੇ ਰੱਖਦੇ ਹੈ?
ਹੁਣ ਤਾਂ ਬਸ ਐਂ ਬਜ਼ੁਰਗਾਂ ਹੁਣ ਚਲਿਆ ਚੱਲਦੇ ਜੈ
ਇਹ ਹੁਣ ਵੀ ਮੁੱਛ ਤਾਂ ਹੁਣ ਵੀ ਚੜੀ ਆ, ਖੜੀ ਆ ਮੁੱਛ ਤਾਂ।
ਨਹੀਂ, ਫਿਰ ਇਹ ਤਾਂ ਊਂ ਮਤਲਬ ਇੱਦਾਂ ਹੀ ਆ ਵੀ।
ਇੱਕ ਵਾਰ ਦ- ਵੱਟ ਜਿਹਾ ਦੇ ਕੇ ਤਾਂ ਦਿਖਾ ਦਿਓ ਮੁੱਛਾਂ ਨੂੰ ਵੀ ਕਿਵੇਂ ਦਿੰਦੇ ਜੀ।
ਨਹੀਂ ਨਹੀਂ ਨਹੀਂ, ਐਂ ਨਹੀਂ ਹੁਣ ਚੰਗਾ ਚੰਗਾ ਨਹੀਂ ਲੱਗਦਾ ਚੰਗਾ।
ਨਹੀਂ ਮਾੜਾ ਇੱਕ ਮ- ਨਹੀਂ ਨਹੀਂ, ਮੁੱਛਾਂ ਨੂੰ ਵੱਟ ਤਾਂ ਚਲੋ ਐਂ ਹੁੰਦਾ ਹੀ ਆ ਹੁਣ ਉਹਦਾ।
ਨਹੀਂ ਨਹੀਂ, ਫਿਰ ਤਾਂ ਫੁਕਰਪਣਾ ਆ ਜਾਊਗਾ ਨਾ, ਫਿਰ ਤਾਂ ਫੁਕਰਪਣਾ ਆ ਜਾਊਗਾ।
ਹੈ ਨੀ? ਲੈ ਜਵਾਨੀ ਟਾਈਮ ਥੋੜਾ ਨਹੀਂ ਕੀਤਾ ਤੁਸੀਂ ਇਹ।
ਨਹੀਂ ਨਹੀਂ, ਉਹ ਜਵਾਨੀ ਟਾਈਮ ਕੋਈ ਉਹ ਚੀਜ਼ ਟਾਈਮ ਕੁਛ ਹੋਰ ਸੀ। ਹੁਣ ਹੁਣ ਤਾਂ ਤੁਹਾਨੂੰ ਪਤਾ ਵੀ ਤੁਰਨੋਂ ਵੀ ਰਹਿ ਰਹੇ ਆ।
ਅੱਛਾ। ਉਹ ਨਹੀਂ ਨਹੀਂ, ਜ- ਉਹ ਜਿਹੜੀ ਹੁੰਦਾ ਅੰਦਰਲੀ ਅੰਦਰਲੀ ਜਿਹੜੀ ਠੁੱਕ ਹੁੰਦੀ ਆ, ਉਹਦਾ ਐਂ ਬਰਕਰਾਰ ਰਹਿੰਦੀ ਹੈ ਨਾ।
ਬਸ ਉਹ ਚੱਲਦੀ ਰਹਿੰਦੀ ਹੈ।
ਜੀ ਜੀ।
ਹੂੰ।
ਪਰ ਵਿਆਹ ਬਾਈ ਕਿਹੜੇ ਸੰਨ ਚ ਹੋਇਆ ਤੁਹਾਡਾ?
ਵਿਆਹ ਮੇਰਾ ਸੰਨ ਉੱਨੀ ਸੌ ਸਤਵੰਜਾ ਦੀ ਚਾਰ ਫਰਵਰੀ ਨੂੰ,
ਅੱਛਾ ਜੀ। ਡੇਟ ਜ਼ਿਆਦਾ ਹੁਣ ਵੀ ਡੇਟਾਂ ਵਿਆਹ ਵਾਲੀਆਂ?
ਉੱਨੀ ਸੌ ਸਤਵੰਜਾ ਦੀ ਚਾਰ ਫਰਵਰੀ।
ਅੱਛਾ, ਚਾਰ ਫਰਵਰੀ ਜੀ। ਕਿੰਨਾ ਕੁ ਚਾਅ ਸੀ ਬਾਈ ਫਿਰ ਵਿਆਹ ਦਾ?
ਵਿਆਹ ਦੇ ਨਿਆਣੇ ਸੀ ਯਾਰ, ਮੈਂ ਛੇਵੀਂ 'ਚ ਪੜ੍ਹਦਾ ਸੀ ਉਦੋਂ।
ਅੱਛਾ ਜੀ।
ਕਿੰਨੇ ਕੁ ਚਾਅ ਹੁੰਦਾ ਬੱਚਿਆਂ ਨੂੰ, ਤੁਹਾਨੂੰ ਪਤਾ ਹੀ ਹੈ ਫਿਰ।
ਛੇਵੀਂ ਚ ਪੜ੍ਹਦੇ ਵਿਆਹ ਕਰਦੇ ਤੁਹਾਡਾ?
ਹਾਂ।
ਇਹ ਤਾਂ ਫਿਰ ਨ- ਨਾਬਾਲਗ ਦਾ ਹੀ ਵਿਆਹ ਕਰਦੇ ਤੁਹਾਡਾ ਇਹ।
ਨਾ ਹੋਰ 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 ਹੋਰ।
ਓਹੋ। ਇਹ ਕਿਉਂ ਬਾਈ?
ਪਰ ਉਹ ਜ਼ਮਾਨੇ 'ਚ ਫਿਰ ਇਸ ਤਰ੍ਹਾਂ ਸੀ ਨਾ, ਦੋ ਦੋ ਤਿੰਨ ਤਿੰਨ ਸਾਲ ਵਿਆਹ ਹੋਏ ਰਹਿੰਦੇ ਸੀ, ਮਕਲਾਵਾ ਬਾਅਦ 'ਚ ਆਉਂਦਾ ਸੀ ਤਿੰਨ ਸਾਲ ਬਾਅਦ।
ਜੀ। ਜੀ। ਮੁਕਲਾਵਾ ਤੁਹਾਡਾ ਕਿੰਨੇ ਟਾਈਮ ਬਾਅਦ ਮੁਕਲਾਵਾ ਆਇਆ ਸੀ? ਅੱਛਾ ਜੀ। ਵਧੀਆ ਗੱਲ ਬਈ। ਫਿਰ ਜਿਹੜੀ ਜੰਨ ਗਈ ਸੀ, ਕਾਹਦੇ ਤੇ ਗਈ ਸੀ ਤੁਹਾਡੀ?
ਜਦ ਸਾਡੀ ਜੀ ਦੋ ਕਾਰਾਂ ਸੀ, ਇੱਕ ਬੱਸ।
ਕਿਹੜੀ ਕਾਰਾਂ ਉਦੋਂ, ਕਿਹੜੀ ਤੁਹਾਡੇ ਫੁੱਲ ਵਾਲੀ ਕਾਰ ਕਿਹੜੀ ਸੀ?
ਅੰਬੈਸਡਰ ਫੁੱਲਾਂ ਨਹੀਂ, ਫੁੱਲ ਸਾਦੇ ਜਿਹੇ ਫੁੱਲ ਪਾਏ ਸੀ।
ਰੀਬਨ ਲੱਗੀ ਸੀ, ਫੁੱਲ ਲੱਗੇ ਸੀ ਉਦੋਂ? ਅੱਛਾ ਜੀ। ਬਈ ਪੜ੍ਹੇ ਕਿੰਨਾ?
ਮੈਂ ਬਸ ਛੇਵੀਂ 'ਚ ਵਿਆਹ ਤੋਂ ਬਾਅਦ ਛੁੱਟੀ।
ਵਿਆਹ ਤੋਂ ਬਾਅਦ ਛੁੱਟੀ ਕਰਤੀ ਹੈ।
ਤੁਹਾਨੂੰ ਪਤਾ ਹੀ ਹੈ।
ਨਹੀਂ ਹਟੇ ਸੀ ਜਾਂ ਹਟਾਇਆ ਸੀ ਤੁਹਾਨੂੰ?
ਨਹੀਂ, ਆਪੇ ਹਟ ਗਏ ਜੀ।
ਅੱਛਾ,
ਘਰਦਿਆਂ ਨੇ ਬੜਾ ਜ਼ੋਰ ਲਾਇਆ, ਜੇ ਪੜ੍ਹ ਗਏ ਹੁੰਦੇ ਕੁਝ ਬਣ ਜਾਂਦੇ। ਕੀ ਕਿਸਮਤ ਜਿੱਥੇ ਰੱਖਦੀ ਹੈ ਉੱਥੇ ਹੀ ਰਹਿਣਾ ਪੈਂਦਾ ਹੈ।
ਠੀਕ ਹੈ ਜੀ। ਉਹ ਉੱਤੇ ਰਹਿਣਾ ਪੈਂਦਾ ਨਾ।
ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਮੇਰਾ ਨਾਮ ਦਲਜੀਤ ਕੁਮਾਰ ਹੈ ਜੀ।
ਅੱਛਾ ਜੀ, ਤੁਸੀਂ ਬਾਈ ਕੀ ਕਰ ਰਹੇ ਹੋ?
ਮੈਂ ਭਾਅ ਜੀ ਪਹਿਲਾਂ ਰਾਜਗੀਰ ਦਾ ਕੰਮ ਕਰਦਾ ਸੀ ਉੱਥੇ।
ਅੱਛਾ ਜੀ,
ਰਾਜਗੀਰ ਦਾ ਕੰਮ ਛੱਡ ਕੇ ਫਿਰ ਬਾਹਰ ਚਲਿਆ ਗਿਆ, ਮਲੇਸ਼ੀਆ ਦਸ ਸਾਲ ਲਾਏ।
ਠੀਕ, ਮਲੇਸ਼ੀਆ, ਠੀਕ ਹੈ ਜੀ।
ਹਾਂਜੀ, ਦਸ ਸਾਲ ਲਾ ਕੇ ਫਿਰ ਉੱਥੇ ਦੇਖਿਆ ਵੀ ਇਹ ਵੀ ਆਪਣੇ ਪੰਜਾਬ ਵਰਗੀ ਮੌਜ ਹੈ ਨਹੀਂ, ਫਿਰ ਵਾਪਸ ਆ ਗਏ ਇੱਥੇ।
ਅੱਛਾ ਜੀ,
ਇੱਥੇ ਆਪਣਾ ਫਿਰ ਹੁਣ ਯੂਨੀਵਰਸਿਟੀ ਲਾ ਯੂਨੀਵਰਸਿਟੀ ਅੱਗੇ ਆਟੋ ਚਲਾਉਂਦੇ ਹੈ।
ਅੱਛਾ ਜੀ,
ਹਾਂ, ਉੱਥੇ ਯੂਨੀਅਨ ਆਪਣੇ ਪਿੰਡ ਦੀ।
ਠੀਕ ਹੈ ਬਾਈ।
ਹਾਂਜੀ।
ਬਾਈ ਮਲੇਸ਼ੀਆ ਦੇ ਵਿੱਚ ਜਿਹੜੇ ਤੁਸੀਂ ਦਸ ਸਾਲ ਲੰਘਾਏ ਆ, ਉਹ ਕਿੱਦਾਂ ਰਹੇ ਆ ਤੁਹਾਡੇ?
ਬਾਈ ਜੀ ਪਹਿਲਾਂ ਦੋ ਤਿੰਨ ਸਾਲ ਤਾਂ ਬਹੁਤ ਮੁਸ਼ਕਿਲ ਕੱਢੇ, ਪਤਾ ਨਹੀਂ ਸੀ, ਭਾਸ਼ਾ ਨਹੀਂ ਆਉਂਦੀ ਸੀ ਉੱਧਰਲੀ, ਬਹੁਤ ਮੁਸ਼ਕਿਲ ਨਾਲ ਕੱਢੇ।
ਅੱਛਾ ਜੀ, ਠੀਕ ਹੈ। ਅੱਛਾ ਜੀ,
ਫਿਰ ਹੌਲੀ ਹੌਲੀ ਉਹਨਾਂ ਦੀ ਲੈਂਗੁਏਜ ਸਿੱਖੀ ਅਤੇ ਉਸ ਤੋਂ ਬਾਅਦ ਸੈਟਿੰਗ ਕੀਤੀ, ਫਿਰ ਲਾਏ ਨੌ ਦਸ ਕੁ ਸਾਲ ਵਧੀਆ।
ਠੀਕ ਹੈ ਜੀ, ਠੀਕ ਹੈ ਜੀ।
ਦੋ ਤਿੰਨ ਸਾਲ ਤਾਂ ਬਹੁਤ ਮੁਸ਼ਕਿਲ।
ਲੰਬੀ ਲਾਈਨ ਬੋਲ ਕੇ ਦੱਸੋ ਵੀ ਹਾਂ ਮੈਂ ਇਸ ਪਿੰਡ ਦਾ ਰਹਿਣ ਵਾਲਾ। ਤੁਸੀਂ ਆਪਣੀ ਇੰਟਰੋਡਕਸ਼ਨ ਹੈ ਨਾ, ਤੁਸੀਂ ਉਹ ਮਲਈ ਦੇ ਵਿੱਚ ਬੋਲ ਕੇ ਦੱਸੋ।
ਇਹ ਉਹ ਭਾਅ ਜੀ ਦੁੱਧ ਨੂੰ ਭਾਅ ਜੀ ਸੁਸੂ ਕਹਿੰਦੇ ਸੀ ਉੱਥੇ।
ਅੱਛਾ,
ਹਾਂ, ਬਾਹਲੀ ਮਤਲਬ ਕਿ ਉਲਟ ਜਿਹੀ ਸੀ।
ਇਹ ਤਾਂ ਯਾਰ ਇੱਧਰ ਤਾਂ ਹੋਰ ਕੋਈ ਕਹਿੰਦੇ।
ਹਾਂਜੀ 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 ਹਾਂ, ਮਤਲਬ ਕਿ ਪਹਿਲੀ ਵਾਰੀ ਫਸਟ ਟਾਈਮ ਉਹਨਾਂ ਨੇ ਭੇਜਿਆ ਵੀ ਦੁੱਧ ਲੈ ਕੇ ਆ ਜਾ ਕੇ, ਮੈਂ ਗਿਆ ਉੱਥੇ ਦੁੱਧ ਲੈਣ ਵਾਸਤੇ।
ਹਾਂ
ਹੁਣ ਪਤਾ ਨਹੀਂ ਸੀ ਵੀ ਇੱਦਾਂ।
ਹਾਂ,
ਚੱਲ ਮੈਂ ਉਹਨਾਂ ਨੂੰ ਆ ਕੇ ਕਿਹਾ, ਯਾਰ ਮੈਂ ਕਿਹਾ ਮਿਲਿਆ ਨਹੀਂ ਹੈਗਾ ਦੁੱਧ। ਕਹਿੰਦੇ ਕੀ ਕਿਹਾ ਸੀ? ਮੈਂ ਕਿਹਾ ਯਾਰ ਮੈਂ ਤਾਂ ਦੁੱਧ ਹੀ ਕਿਹਾ ਸੀ ਪੰਜਾਬ 'ਚ ਪੰਜਾਬੀ।
ਅੱਛਾ
ਅਤੇ ਉਹ ਕਹਿੰਦੇ ਤੂੰ ਇੱਕ ਵਾਰੀ ਜਾ ਕੇ ਸੁਸੂ ਬੋਲ।
ਅੱਛਾ
ਮੈਂ ਜਾ ਕੇ ਉਹਨਾਂ ਨੂੰ ਕਿਹਾ ਵੀ ਯਾਰ ਸੁਸੂ ਦਾ ਕਹਿਣ ਦੇ ਦਿਉ, ਅਤੇ ਉਹਨਾਂ ਨੇ ਫਿਰ ਮੈਨੂੰ ਕੈਨ ਦਿੱਤਾ, ਫਿਰ ਲਿਆਂਦਾ।
ਅੱਛਾ
ਮੈਂ ਕਿਹਾ ਵੀ ਇਹਨੂੰ ਦੁੱਧ ਨੂੰ ਸੁਸੂ ਕਹਿੰਦੇ ਨੇ।
ਅੱਛਾ।
ਹਾਂਜੀ ਹਾਂ, ਬਹੁਤ ਭਾਅ ਜੀ ਬਹੁਤ ਮੁਸ਼ਕਿਲ ਆ।
ਹਾਂ, ਉਹ
ਆਪਾਂ ਕਹਿ ਦਿੰਦੇ ਹਾਂ ਵੀ ਪੰਜਾਬ ਵਰਗੀ ਤਾਂ ਦੇਖੋ ਮੌਜ ਹੈ ਨਹੀਂ।
ਮੌਜ ਹੈ ਨਹੀਂ, ਬਿਲਕੁਲ
ਉਹ ਜਾ ਕੇ ਆਪਾਂ ਨੇ ਉੱਥੇ ਉਹਨਾਂ ਦੀ ਗੁਲਾਮੀ ਕਰਨੀ, ਇੱਥੇ ਆਪਣਾ ਛੋਟਾ ਕੰਮ ਕਰੋ, ਆਪਣੇ ਪਰਿਵਾਰ 'ਚ ਰਹੋ ਅਤੇ ਬਹੁਤ ਵਧੀਆ।
ਬਿਲਕੁਲ ਬਿਲਕੁਲ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ ਕੀ ਨਾਮ ਹੈ ਜੀ ਤੁਹਾਡਾ?
ਅਕਸ਼ਪ੍ਰੀਤ ਕੌਰ।
ਠੀਕ ਹੈ ਮੈਡਮ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਨੌਕਰੀ ਕਰਦੇ?
ਮੈਨੂੰ ਦੋ ਸਾਲ ਹੋ ਗਏ।
ਠੀਕ ਹੈ ਜੀ।
ਹਾਂਜੀ।
ਜਵਾਕ ਜੂਰ ਸ਼ਰਾਰਤਾਂ ਕਰਦੇ ਕਿ ਆਂਟੀ ਝੂਠ ਬੋਲਦੇ ਮੈਡਮ ਇੱਧਰ?
ਨਹੀਂ, ਇੰਨੀ ਸ਼ਰਾਰਤ ਤਾਂ ਨਹੀਂ ਕਰਦੇ, ਪਰ ਬੱਚੇ ਸ਼ਰਾਰਤ ਤਾਂ ਕਰਨਗੇ ਹੀ।
ਠੀਕ। ਸਭ ਤੋਂ ਵੱਧ ਕਿਹੜੀ ਸ਼ਰਾਰਤ ਕਰਦੇ ਅੱਜ ਕੱਲ੍ਹ ਦੇ ਬੱਚੇ?
ਬਸ ਇਹੀ ਭੱਜ ਦੌੜ ਹੁੰਦੀ ਹੈ ਇਹਨਾਂ ਦੀ।
ਅੱਛਾ ਜੀ,
ਬਸ ਇਹੀ ਸ਼ਰਾਰਤ ਹੁੰਦੀ ਹੈ, ਹੋਰ ਤਾਂ ਕੋਈ ਸ਼ਰਾਰਤ ਨਹੀਂ ਹੁੰਦੀ।
ਠੀਕ ਹੈ ਜੀ। ਮਾਤਾ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਮਾਤਾ ਜੀ?
ਸਤਿ ਸ੍ਰੀ ਅਕਾਲ। ਸੁਰਿੰਦਰ ਕੌਰ।
ਤੁਸੀਂ ਮੈਡਮ ਜੀ ਕੀ ਕਰਦੇ?
ਹੈਲਪਰ ਹੈ ਜੀ ਇੱਥੇ ਆਂਗਣਵਾੜੀ 'ਚ।
ਠੀਕ ਹੈ ਜੀ।
ਹਾਂਜੀ।
ਮੈਡਮ ਵੱਲੋਂ ਪੂਰਾ ਸਹਿਯੋਗ ਹੈ?
ਪੂਰਾ ਸਹਿਯੋਗ ਹੈ ਜੀ।
ਸਭ ਤੋਂ ਮੈਡਮ ਵੱਧ ਪਰੇਸ਼ਾਨ ਤੁਹਾਨੂੰ ਕਿਹੜੇ ਕਰਦੇ?
ਕੋਈ ਨਹੀਂ ਜੀ ਕਰਦੇ।
ਨਹੀਂ ਅੱਜ ਦੱਸ ਦਿਓ, ਕੋਈ ਚੱਕਰ ਨਹੀਂ ਹੈ, ਤਿੰਨ ਮੈਡਮ ਖੜੀਆਂ ਨੇ।
ਨਹੀਂ ਨਹੀਂ, ਕੋਈ ਨਹੀਂ ਕਰਦੇ, ਸਾਡਾ ਤਾਂ ਬਹੁਤ ਪਿਆਰ ਹੈ ਜੀ ਸਾਰਿਆਂ ਦਾ।
ਨਹੀਂ ਇੱਕ ਅੱਧੀ ਤਾਂ ਲਓ।
ਨਹੀਂ ਜੀ ਨਹੀਂ, ਕੋਈ ਕਿਸੇ ਦਾ ਨਹੀਂ, ਸਾਡਾ ਪਿਆਰ ਬਹੁਤ ਹੈ ਸਾਰਿਆਂ ਦਾ।
ਠੀਕ ਹੈ।
ਹਾਂਜੀ, ਰਲ ਮਿਲ ਕੇ ਰਹਿੰਦੇ ਹਾਂ।
ਨਹੀਂ ਜਦੋਂ ਫਿਰ ਇੱਕ ਅੱਧੀ ਮੈਡਮ ਨਹੀਂ ਹੁੰਦੀ, ਛੁੱਟੀ ਤੇ ਹੁੰਦੀ ਹੈ, ਫਿਰ ਉਹਦੇ ਬਾਰੇ ਗੱਲਾਂ ਗੁੱਲਾਂ ਕਰਦੇ ਨੇ?
ਨਹੀਂ, ਅਸੀਂ ਨਹੀਂ ਕਰਦੇ, ਅਸੀਂ ਨਹੀਂ ਕਰਦੇ।
ਹੈਂਜੀ
ਅਸੀਂ ਵੀ ਤਾਂ ਲੈਂਦੇ ਹਾਂ ਛੁੱਟੀ, ਕਦੇ ਇਹਨਾਂ ਦਾ ਟਾਈਮ ਆ ਲੈਣ ਦਾ, ਕਦੇ ਸਾਡਾ।
ਹਾਂਜੀ ਹਾਂਜੀ। ਨਹੀਂ ਨਹੀਂ, ਉਹ ਮਤਲਬ ਹੁੰਦਾ ਨਾ ਵੀ ਇੱਕ ਨਹੀਂ ਚਲੋ ਹੁੰਦੀ ਵੀ ਉਹ ਉਹ ਜਦੋਂ ਨਹੀਂ ਹੁੰਦੀ ਉਹਦੀ ਐਬਸੈਂਟ ਦੇ ਵਿੱਚ ਆਪਾਂ ਕੋਈ ਗੱਲਬਾਤ।
ਐਡਜਸਟੇਬਲ ਕਰਦੇ ਹਾਂ ਸਾਰਾ ਕੁਝ, ਅਸੀਂ ਨਹੀਂ ਐਵੇਂ ਕਰਦੇ।
ਠੀਕ ਠੀਕ, ਚਲੋ ਵਧੀਆ ਵਧੀਆ, ਰਲ ਮਿਲ ਕੇ ਰਹਿਣਾ।
ਸਾਡੇ ਵਿੱਚ ਇੱਕ ਮੁੰਡਾ ਸਿੰਗਰ ਆਇਆ ਹਮਰਾਜ, ਠੀਕ ਹੈ, ਇਹਦੇ ਮਿੱਤਰਾਂ ਦਾ ਚੱਲਿਆ ਟਰੱਕ ਮੂਵੀ ਆਈ ਸੀਗੀ ਆਉਣਾ ਮਨਿੰਦਰ ਗਿੱਲ ਦੀ, ਉਹਦੇ 'ਚ ਬਾਈ ਦਾ ਗਾਣਾ ਆਇਆ ਸੀਗਾ।
ਹਾਂਜੀ ਹਾਂਜੀ
ਬਾਈ ਤੋਂ ਆਪਾਂ ਗਾਣਾ ਵੀ ਸੁਣਦੇ ਹਾਂ। ਆਜੋ ਬਾਈ ਮਾੜਾ ਜਿਹਾ।
ਆ ਬਈ ਆ ਕੇ ਤੈਨੂੰ ਅਸੀਂ ਕੱਦੇ ਜੇ ਸਿੰਗਰ ਸਾਹਿਬ।
ਸਹੀ ਗੱਲ ਆ।
ਹਾਂ,
ਸਤਿ ਸ਼੍ਰੀ ਅਕਾਲ ਬਾਈ ਜੀ।
ਆ, ਬਾਈ ਕੀ ਹਾਲ ਹੈ ਜੀ?
ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ?
ਕਿੰਨੇ ਗਾਣੇ ਗੁਣੇ ਆ ਗਏ, ਮਾੜਾ ਦੱਸੋ ਆਪਣੇ ਬਾਰੇ।
ਗਾਣੇ ਬਸ ਤੁਹਾਡੇ ਵੀਰਾਂ ਦਾ ਸਹਾਰਾ, ਸਾਰੇ ਬਜ਼ੁਰਗਾਂ ਦਾ ਆਸ਼ੀਰਵਾਦ ਆ ਜਿਹੜੇ ਝੋਲੀ ਪਏ ਨੇ ਮੇਰੇ ਗੀਤ। ਮੈਂ ਕਦੇ ਸੋਚਿਆ ਨਹੀਂ ਸੀਗਾ, ਬਟ ਸ਼ੁਰੂ ਤੋਂ ਸ਼ੌਂਕ ਸੀਗਾ ਗਾਉਣ ਦਾ ਤੇ ਵਧੀਆ ਲੱਗਦਾ ਜੀ ਜਦੋਂ ਸਾਰੇ ਪਿਆਰ ਕਰਦੇ ਆ।
ਜੀ ਜੀ, ਠੀਕ ਹੈ। ਬਾਈ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗਾਉਂਦਿਆਂ ਨੂੰ?
ਮੈਨੂੰ ਜੀ ਬਚਪਨ ਤੋਂ ਅ, ਕਾਫੀ ਟਾਈਮ ਹੋ ਗਿਆ, ਮੈਨੂੰ ਕਹਿ ਲਓ ਵੀ ਪੰਦਰਾਂ ਕੁ ਸਾਲ ਤਾਂ ਹੋ ਗਏ ਹੋਣੇ, ਪੰਦਰਾਂ ਪੰਦਰਾਂ ਵੀਹ ਸਾਲ ਹੋ ਗਏ ਹੋਣੇ ਗਾਉਂਦੇ ਨੂੰ ਬੜੇ ਆਰਾਮ ਨਾਲ।
ਠੀਕ ਬਈ ਆ ਹੁਣ ਪਿੱਛੇ ਮੂਵੀ ਆਈ ਸੀ ਮਿੱਤਰਾਂ ਚੱਲਿਆ ਟਰੱਕ ਨਹੀਂ, ਉਹਦੇ ਵਿੱਚ ਤੁਹਾਡਾ ਗਾਣਾ ਆਇਆ ਸੀਗੇ, ਦੋ ਗਾਣੇ ਆਏ ਨਾ ਉਹਦੇ 'ਚ, ਇੱਕ ਟਾਈਟਲ ਟਰੈਕ ਵੀ ਤੁਹਾਡਾ ਹੀ ਆ।
ਹਾਂਜੀ ਹਾਂਜੀ ਹਾਂਜੀ, ਦੋ ਗਾਣੇ ਸੀਗੇ ਜੀ। ਹਾਂਜੀ,
ਸਾਨੂੰ ਦੱਸੋ ਥੋੜ੍ਹਾ ਜਿਹਾ ਗਾ ਕੇ ਨਾ।
<laughs> ਜ਼ਰੂਰ ਜੀ ਜ਼ਰੂਰ।
ਜੀ
ਉਹ ਫਿਲਮ ਸੀਗੀ ਟਰੱਕਾਂ 'ਤੇ ਜੀ, ਟਰੱਕਾਂ ਵਾਲਿਆਂ 'ਤੇ, ਤੁਸੀਂ ਸਾਰਿਆਂ ਨੇ ਦੇਖੀ ਹੋਣੀ, ਬੜਾ ਪਿਆਰ ਵੀ ਮਿਲਿਆ ਹੈਗਾ ਉਸ ਗੀਤ ਨੂੰ।
ਜੀ, ਪਿਆਰ ਵੀ ਮਿਲਿਆ ਬਿਲਕੁਲ।
ਅਤੇ ਦੂਜਾ ਗੀਤ ਉਹਦੇ 'ਚ ਨਾ ਇੱਕ ਬੰਗਾਲੀ ਭਾਸ਼ਾ ਵਾਲਾ ਸੀਗਾ ਅਤੇ ਮਾਗੋ ਸੀ ਗੀਤ ਦਾ ਨਾਮ।
ਜੀ
ਉਹ ਪੰਜਾਬੀ ਅਤੇ ਬੰਗਾਲੀ ਦੋਵਾਂ ਭਾਸ਼ਾ ਦਾ ਇੱਕ ਮਿਸ਼ਰਣ ਸੀਗਾ।
ਜੀ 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 ਜੀ
ਉਹ ਵੀ ਪਰਮਾਤਮਾ ਦੀ ਕਿਰਪਾ ਸਦਕਾ ਮੇਰੀ ਝੋਲੀ ਪਿਆ। ਅਤੇ ਇੱਕ ਟਾਈਟਲ ਟਰੈਕ ਸੀਗਾ ਚੜ੍ਹੀ ਟਰੱਕਾਂ 'ਤੇ ਜਵਾਨੀ, ਅਤੇ ਉਹ ਵੀ ਮੈਨੂੰ ਖੁਸ਼ਨਸੀਬੀ ਨਾਲ ਮੈਨੂੰ ਮੌਕਾ ਮਿਲ ਗਿਆ ਗਾਉਣ ਦਾ।
ਜੀ ਜੀ।
ਅਤੇ ਮੈਂ ਚਾਹੁੰਦਾ ਵੀ ਮੈਂ ਇੱਕ ਗੀਤ ਤੁਹਾਨੂੰ ਸੁਣਾਉਂਦਾ ਵੀ ਮੈਂ ਮੈਨੂੰ ਇੱਦਾਂ ਲੱਗ ਰਿਹਾ ਵੀ ਦੇਖੋ ਤੁਸੀਂ ਆਸੇ ਪਾਸੇ ਦੇਖਿਆ ਹੋਣਾ ਵੀ ਜਿਹੜੀ ਆਪਣੀ ਜਵਾਨੀ ਆ ਹੈ ਨਾ, ਮੁੰਡੇ ਤੁਹਾਨੂੰ ਨਹੀਂ ਦੇਖਣ ਨੂੰ ਮਿਲ ਰਹੇ।
ਇਹ ਬਜ਼ੁਰਗ ਨਹੀਂ ਮਿਲ ਰਹੇ।
ਇਹਦਾ ਕਾਰਨ ਕੀ ਹੈ? ਇੱਕੋ ਇੱਕ ਕਾਰਨ ਹੋ ਸਕਦਾ ਵੀ ਜਿਹੜੇ ਆਪਣੇ ਮਿੱਤਰ ਨੇ, ਜਿਹੜੇ ਭਾਈ ਨੇ ਹੈ ਨਾ, ਜਿਹੜੇ ਮੁੰਡੇ ਨੇ, ਕੁੜੀਆਂ ਨੇ, ਉਹ ਪਰਦੇਸਾਂ ਵਿੱਚ ਜ਼ਿਆਦਾ ਬੈਠੇ ਨੇ ਜਾ ਕੇ, ਪਰ ਕਿਤੇ ਨਾ ਕਿਤੇ ਦਿਲ ਉਹਨਾਂ ਦਾ ਇੱਥੇ ਹੀ ਧੜਕ ਰਿਹਾ ਆ ਹੈ ਨਾ।
ਜੀ ਬਿਲਕੁਲ ਬਿਲਕੁਲ। ਜੀ ਜੀ,
ਅਤੇ ਮੈਨੂੰ ਲੱਗਦਾ ਵੀ ਉਸ 'ਤੇ ਆਧਾਰ 'ਤੇ ਜੇ ਗੀਤ ਗਾਇਆ ਜਾਵੇ ਤਾਂ ਹੈ ਨਾ।
ਆਉਣ ਦਿਓ ਬਈ।
ਅਤੇ ਉਹ ਕੀ ਕਹਿੰਦੇ ਨੇ, ਉਹਨਾਂ ਦੀ ਜ਼ੁਬਾਨੀ ਕੀ ਹੈ?
ਜੀ
ਮੈਂ ਜਦ ਵੀ ਕਰਾਂ ਯਾਦ ਵਤਨ ਨੂੰ, ਦਿਲ ਕਰੇ ਵਾਪਸ ਜਾਣ ਵਤਨ ਨੂੰ। ਜਦ ਵੀ ਕਰਾਂ ਯਾਦ ਵਤਨ ਨੂੰ, ਦਿਲ ਕਰੇ ਵਾਪਸ ਜਾਣ ਵਤਨ ਨੂੰ। ਮਾਂ ਮੇਰੀ ਦੀਆਂ ਖੁਸ਼ੀਆਂ ਨੂੰ ਨਜ਼ਰ ਲੱਗੀ ਜਾਪਦੀ ਹੈ, ਪਰਦੇਸਾਂ ਵਿੱਚ ਬੈਠਿਆਂ ਨੂੰ ਆਉਂਦੀ ਯਾਦ ਪੰਜਾਬ ਦੀ। ਪਰਦੇਸਾਂ ਵਿੱਚ ਬੈਠਿਆਂ ਨੂੰ ਆਈ ਯਾਦ ਪੰਜਾਬ ਦੀ। ਤੇ ਮੁੰਡਾ ਕੀ ਸੋਚਦਾ ਵੀ ਮੇਰਾ ਬਾਪੂ ਇਸ ਟਾਈਮ ਕੀ ਕਰਦਾ ਹੋਊਗਾ?
ਜੀ, ਬਿਲਕੁਲ।
ਸੋਚਾਂ ਚੱਲਦੀਆਂ ਰਹਿੰਦੀਆਂ ਨੇ ਪਰਦੇਸੀਆਂ ਦੇ ਮਨ ਦੇ ਵਿੱਚ। ਤੇ ਉਹ ਕੀ ਕਹਿੰਦਾ?
ਜੀ ਜੀ
ਮੋਟਰ ਤੇ ਉਹ ਬੈਠਾ ਹੋਊ, ਯਾਦ ਮੈਨੂੰ ਉਹ ਕਰਦਾ ਹੋਊ। ਮੋਟਰ ਤੇ ਉਹ ਬੈਠਾ ਹੋਊ, ਯਾਦ ਮੈਨੂੰ ਉਹ ਕਰਦਾ ਹੋਊ। ਗੱਲਾਂ ਗੱਲਾਂ ਦੇ ਵਿੱਚ ਵੀ ਉਹ ਵਿਆਹ ਮੇਰਾ ਵੀ ਕਰਦਾ ਹੋਊ। ਗੱਲਾਂ ਗੱਲਾਂ ਦੇ ਵਿੱਚ ਹੀ ਉਹ ਵਿਆਹ ਮੇਰਾ ਵੀ ਕਰਦਾ ਹੋਊ। ਉਮੀਦਾਂ ਤੇ ਉਡੀਕਾਂ ਦੇ ਵਿੱਚ, ਉਮੀਦਾਂ ਤੇ ਉਡੀਕਾਂ ਦੇ ਵਿੱਚ ਬੁੱਢੇ ਹੋਏ ਬਾਪ ਦੀ ਪਰਦੇਸਾਂ ਵਿੱਚ ਬੈਠਿਆਂ ਨੂੰ ਆਈ ਯਾਦ ਪੰਜਾਬ ਦੀ, ਟੁੱਟੇ ਹੋਏ ਖਾਬ ਦੀ।
ਕਿਆ ਬਾਤ ਹੈ ਬਈ, ਕਿਆ ਬਾਤ।
ਸ਼ੁਕਰੀਆ ਬਾਈ ਜੀ।
ਇੱਕ ਉਹ ਫਿਲਮ ਵਾਲਾ ਗਾਣਾ ਵੀ ਜੇ ਸੁਣਾ ਦਿੰਦੇ।
ਉਹ ਵੀ ਸੁਣਾ ਦਿੰਦਾ। ਉਹ ਸੀਗਾ, ਚੜ੍ਹ ਕੇ ਟਿੱਲੇ ਉੱਤੇ ਬੈਠਾ ਗੋਰਖਨਾਥ ਜਿਵੇਂ, ਗੱਭਰੂ ਸੀਟ ਤੇ ਬੈਠਾ ਸਾਫਾ ਧਰ ਕੇ ਪੱਟਾਂ ਤੇ, ਅੱਡੀ ਭੋਰ ਪਤਾਸਾ ਨੱਚਦੀ ਜਿਵੇਂ ਰਕਾਨ ਕੋਈ, ਗੱਡੀ ਦੂਰੀ ਤੀਰੀ ਹੋ ਕੇ ਲਿਫਦੀ ਕੱਟਾਂ ਤੇ, ਆਪਣੀ ਮੌਜ ਚ ਘੁੰਮਦਾ ਹੱਥ ਸਟੇਰਿੰਗ ਤੇ ਹੌਲੀ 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 ਹੁੰਦੇ ਕੰਮ ਜਿਵੇਂ ਸਰਕਾਰੀ ਹੈ, ਚੜੀ ਟਰੱਕਾਂ ਉੱਤੇ ਫਿਰੇ ਜਵਾਨੀ ਸਾਰੀ ਹੈ, ਚੜੀ ਟਰੱਕਾਂ ਉੱਤੇ ਫਿਰੇ ਜਵਾਨੀ ਸਾਰੀ।
ਬਹੁਤ ਸੋਹਣਾ ਗਾਣਾ, ਬਹੁਤ। ਬਾਈ ਰਿਦਮ ਬੁਆਇਜ਼ ਵਾਲਿਆਂ ਨਾਲ ਕਿਵੇਂ ਰਾਬਤਾ ਕਿਵੇਂ ਹੋਇਆ?
ਰਿਦਮ ਬॉयਜ਼ ਵਾਲਿਆਂ ਨਾਲ ਵੀ ਸਾਨੂੰ ਹੋ ਗਿਆ ਸਮਾਂ ਛੇ ਸੱਤ ਸਾਲ ਹੋ ਗਏ ਤਕਰੀਬਨ ਉਹਨਾਂ ਨਾਲ ਜੁੜਿਆ ਹੋਇਆ।
ਜੀ
ਅਸੀਂ ਇੱਦਾਂ ਹੀ ਮੁਲਾਕਾਤ ਹੋਈ ਸੀਗੀ, ਅਸੀਂ ਇੱਕ ਵਾਰ ਮੋਹਾਲੀ ਮਿਲੇ ਸੀਗੇ ਜੀ ਉਹਨਾਂ ਨੂੰ, ਅਤੇ ਬੜੇ ਨੇਕ ਦਿਲ ਇਮਾਨਦਾਰ ਬੰਦੇ ਆ ਜੀ ਉਹ। ਉਹਨਾਂ ਨੂੰ ਇਹ ਨਹੀਂ ਹੁੰਦਾ ਵੀ ਬੰਦੇ ਦਾ ਬੈਕਗਰਾਊਂਡ ਕੀ ਆ ਜਾਂ ਪਿੱਛੋਂ ਪਿਛੋਕੜ ਕਿਵੇਂ ਦਾ ਗਾਉਂਦਾ ਆ ਰਿਹਾ ਜਾਂ ਕਿਵੇਂ, ਉਹਨਾਂ ਨੂੰ ਬਸ ਇੱਕ ਉਹ ਚਾਹੀਦਾ ਹੁੰਦਾ ਵੀ ਪ੍ਰੋਡਕਟ ਚਾਹੀਦਾ ਹੁੰਦਾ ਵੀ ਬਾਕੀ ਤਰਾਸ਼ ਕੇ ਉਹ ਆਪ ਬਣਾ ਦਿੰਦੇ ਨੇ। ਮੈਂ ਇੰਨੇ ਕਾਬਲ ਹੈ ਨਹੀਂ ਸੀਗਾ ਜਿੰਨਾ ਉਹਨਾਂ ਨੇ ਬਣਾ ਤਾ ਤਰਾਸ਼ ਕੇ ਮੈਨੂੰ, ਹੈ ਨਾ।
ਜੀ
ਅਤੇ ਵਧੀਆ ਲੱਗਿਆ ਸਾਨੂੰ ਉਹਨਾਂ ਨਾਲ ਗੱਲ ਕਰਕੇ, ਮਿਲ ਕੇ। ਅਤੇ ਇਹ ਫਿਲਮ ਦਾ ਗੀਤ ਮੇਰੀ ਝੋਲੀ ਪੈਣਾ ਮੈਨੂੰ ਵੀ ਕੁਛ ਟਾਈਮ ਪਹਿਲਾਂ ਹੀ ਪਤਾ ਲੱਗਿਆ ਸੀ। ਅਚਾਨਕ ਉਹਨਾਂ ਦੀ ਕਾਲ ਆਈ, ਅਮਰਿੰਦਰ ਬਾਈ ਜੀ ਉਹਨਾਂ ਦੀ, ਕਾਰਜ ਗਿੱਲ ਬਾਈ ਜੀ ਉਹਨਾਂ ਦੀ, ਅਤੇ ਬਸ ਫਿਰ ਹੱਥਾਂ ਪੈਰਾਂ ਦੀ ਪੈ ਗਈ ਸਾਨੂੰ।
ਠੀਕ। ਬਾਈ ਆਉਣ ਵਾਲੇ ਪ੍ਰੋਜੈਕਟਾਂ ਬਾਰੇ ਦੱਸੋ ਕੁਛ।
ਆਉਣ ਵਾਲੇ ਪ੍ਰੋਜੈਕਟ ਹੈਗੇ ਨੇ ਭਾਜੀ ਕਾਫੀ, ਸਾਡੇ ਸਿੰਗਲ ਟਰੈਕਸ ਵੀ ਹੈਗੇ ਨੇ, ਅਤੇ ਪਰਮਾਤਮਾ ਦੀ ਬਰਕਤ ਸਦਕਾ ਤੁਹਾਨੂੰ ਫਿਲਮਾਂ ਦੇ ਵਿੱਚ ਵੀ ਹੋਰ ਗੀਤ ਸੁਣਨ ਨੂੰ ਮਿਲਣਗੇ।
ਜੀ ਜੀ
ਬਾਕੀ ਤੁਹਾਡਾ ਸਭ ਦਾ ਪਿਆਰ ਆ, ਬਜ਼ੁਰਗਾਂ ਦਾ ਪਿਆਰ ਆ ਪੰਜਾਬ ਦੇ ਉੱਤੇ।
ਜੀ ਜੀ। ਇੱਕ ਪੰਜਾਬ ਦੇ ਉੱਤੇ ਗਾਣਾ ਗਾ ਦਿਓ, ਆ ਬਾਬੇ ਬਜ਼ੁਰਗ ਬੈਠੇ ਆ ਹਨਾ, ਸੱਥਾਂ ਦੀ ਗੱਲ ਹੋਣੀ ਚਾਹੀਦੀ ਹੈ, ਠੀਕ ਹੈ ਕਿ ਨਹੀਂ ਬਾਬਾ ਜੀ? ਆਉਣਾ ਚਾਹੀਦਾ ਨਾ ਇੱਕ।
ਸਾਂਝੇ ਨੇ ਚੁੱਲ੍ਹੇ ਇੱਥੇ, ਸਾਂਝੇ ਹੀ ਪਰਿਵਾਰ ਨੇ, ਜਿਹੜੇ ਇੱਥੇ ਮਿਲਦੇ ਨਹੀਂਓ ਮਿਲਣੇ ਸਤਕਾਰ ਨੇ, ਜਿਹੜੇ ਇੱਥੇ ਮਿਲਦੇ ਨਹੀਂਓ ਮਿਲਣੇ ਸਤਕਾਰ ਨੇ। ਦੁਨੀਆ ਦੀ ਹਰ ਸ਼ੈ ਮੈਂ ਛੱਡ ਦੂੰ, ਮਾਂ ਬਾਪ ਨਹੀਂ ਛੱਡਿਆ ਜਾਣਾ, ਪੰਜਾਬ ਨਹੀਂ ਛੱਡਿਆ ਜਾਣਾ, ਮੈਥੋਂ ਦੇਸ ਨਹੀਂ ਛੱਡਿਆ ਜਾਣਾ, ਪੰਜਾਬ ਨਹੀਂ ਛੱਡਿਆ ਜਾਣਾ, ਆਪਣਾ ਭੇਸ ਨਹੀਂ ਛੱਡਿਆ ਜਾਣਾ। ਬਜ਼ੁਰਗ ਦੇ ਪੈਰੀ ਪੈ ਕੇ ਵੇਖੀ, ਉਹ ਰੱਬ ਤੱਕ ਤੈਨੂੰ ਦੁਆ ਦਊਗਾ, ਰਾਹ ਕਿਸੇ ਤੋਂ ਪੁੱਛ ਕੇ ਵੇਖੀ, ਉਹ ਘਰ ਤੱਕ ਤੈਨੂੰ ਪਹੁੰਚਾ ਦਊਗਾ। ਚਾਚਿਆਂ ਮਾਮਿਆਂ ਦਾ ਸਹਾਰਾ, ਪਿੰਡ ਦੀਆਂ ਸੱਥਾਂ ਦਾ ਨਜ਼ਾਰਾ, ਓਏ ਨਹੀਂ ਉਹ ਛੱਡਿਆ ਜਾਣਾ, ਪੰਜਾਬ ਨਹੀਂ ਛੱਡਿਆ ਜਾਣਾ, ਮੈਥੋਂ ਦੇਸ ਨਹੀਂ ਛੱਡਿਆ ਜਾਣਾ।
ਆਹ ਕਿਆ ਬਾਤ ਹੈ ਬਈ, ਕਿਆ ਬਾਤ ਹੈ। ਸਹੀ ਗੱਲ ਆ। ਬਜ਼ੁਰਗਾਂ ਦਾ ਜੇ ਪਿੰਡਾਂ ਦੇ ਵਿੱਚ ਮੁੰਡਿਆਂ ਦਾ ਆਪਾਂ ਜਦੋਂ ਵੀ ਰਾਹ ਪੁੱਛਦੇ ਆ ਨਾ, ਜੇ ਬਾਬਿਆਂ ਤੋਂ ਰਾਹ ਪੁੱਛਦੇ ਆ, ਉਹ ਐਨ ਪੂਰਾ ਦੱਸ ਦਿੰਦੇ ਵੀ ਉੱਧਰ ਨੂੰ ਮੁੜ ਕੇ ਉੱਧਰ ਨੂੰ ਜਾਣਾ। ਸਹੀ ਗੱਲ ਹੈ।
ਹਾਂ, ਪਹਿਲਾਂ ਤਾਂ ਤੁਹਾਡਾ PTC News ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੁਹਾਡਾ।
ਜੀ ਜੀ
ਅਤੇ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਵੀਰ ਜੀ, ਕਿਉਂਕਿ ਕੋਈ ਵੀ ਸਰਪੰਚ ਬਣਦਾ ਨਾ ਤਾਂ ਉਹ ਗਲੀਆਂ ਨਾਲੀਆਂ ਬਾਰੇ ਹੀ ਸੋਚਦਾ, ਤਾਂ ਸਾਡੀ ਸੋਚ ਇਹ ਚੀਜ਼ ਤੋਂ ਉੱਪਰ ਉੱਠ ਕੇ ਹੈ।
ਜੀ ਬਿਲਕੁਲ। ਜੀ ਜੀ
ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚੇ ਕਾਮਯਾਬ ਹੋਣ। ਤਾਂ ਸਾਡਾ ਜਿਵੇਂ ਸਕੂਲ ਹੋ ਗਿਆ, ਅਸੀਂ ਸਕੂਲ ਨੂੰ ਪਹਿਲ ਦੇ ਆਧਾਰ 'ਤੇ ਦੇਖਦੇ ਹਾਂ ਅਤੇ ਬੱਚਿਆਂ 'ਚ ਜਿਵੇਂ ਵੀ ਗਰਾਊਂਡ ਬਣਾਏ ਅਸੀਂ ਪਹਿਲਾਂ ਖੇਲਾਂ ਵਾਸਤੇ ਬੱਚਿਆਂ ਦੇ, ਹੈ ਨਾ, ਬਣਾਇਆ ਖੇਡਣ ਵਾਸਤੇ, ਅਤੇ ਕਬੱਡੀ ਕਬੱਡੀ ਅਸੀਂ ਕਹਿੰਦੇ ਹਾਂ ਵੀ ਸਾਡੇ ਪਲੇਅਰ ਹੋਣ, ਕਿਉਂਕਿ ਸਾਡੇ ਪਿੰਡ ਦਾ ਨਾਮ ਰੌਸ਼ਨ ਕਰਨ।
ਜੀ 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 ਜੀ
ਕਿਉਂਕਿ ਜਦੋਂ ਬੱਚੇ ਵਧੀਆ ਉਹਨਾਂ ਨੂੰ ਸੁਝਾਅ ਮਿਲੂਗਾ ਜਾਂ ਉਹਨਾਂ ਨੂੰ ਕੰਪਨੀ ਮਿਲੂਗੀ ਕਿਸੇ ਚੀਜ਼ ਵੱਲੋਂ, ਹੈ ਨਾ, ਤਾਂ ਉਹ ਅੱਗੇ ਵਧਣਗੇ ਵਧਣਗੇ।
ਜੀ
ਅਤੇ ਬਾਕੀ ਸਫਾਈ ਦੇ ਲੇਖੇ ਅਸੀਂ ਲੱਗੇ ਹੋਏ ਹਾਂ। ਮੇਰੀ ਪੰਚਾਇਤ ਦਾ ਮੈਨੂੰ ਮੇਰੇ ਪਿੰਡ ਦਾ ਬਹੁਤ ਬਹੁਤ ਜ਼ਿਆਦਾ ਸਾਥ ਮਿਲਦਾ ਅਤੇ ਹਰੇਕ ਕੰਮ ਬਾਰੇ ਕਹਿੰਦੇ ਨੇ ਵੀ ਤੂੰ ਪਰਵਾਹ ਨਾ ਕਰ, ਖਿੱਚ ਕੇ ਰੱਖ ਕੰਮ ਨੂੰ।
ਜੀ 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 ਜੀ। ਸਾਡੀ ਵੀ ਇਹ ਦੁਆ ਵਾ ਵੀ ਪਿੰਡ ਨੂੰ ਹੋਰ ਚਾਰ ਚੰਨ ਲੱਗਣ, ਹੋਰ ਤਰੱਕੀਆਂ ਹੋਣ ਪਿੰਡ ਦੀਆਂ। ਠੀਕ ਹੈ, ਜੋ ਤੁਹਾਡੇ ਸੁਪਨੇ ਨੇ ਤੁਸੀਂ ਪਿੰਡ ਦੇ ਪ੍ਰਤੀ ਸੋਚੇ ਹੋਏ ਆ, ਉਹ ਸੁਪਨੇ ਸਾਕਾਰ ਹੋਣ।
ਅਤੇ ਅਸੀਂ ਸੋਚਦੇ ਹਾਂ ਵੀ ਪਿੰਡ 'ਚ ਲਾਇਬ੍ਰੇਰੀ ਲੈ ਕੇ ਆਈਏ, ਅਤੇ ਲਾਇਬ੍ਰੇਰੀ ਲੈ ਕੇ ਆਉਣੀ ਅਸੀਂ ਬੱਚਿਆਂ ਵਾਸਤੇ, ਅਤੇ ਬੱਚਿਆਂ ਵਾਸਤੇ ਹੋਰ ਵੀ ਕਈ ਪ੍ਰੋਜੈਕਟ ਨੇ ਜਿਹੜੇ ਅਸੀਂ ਲੱਗੇ ਹੋਏ ਹਾਂ ਲਾਈਨ 'ਚ, ਕਿਉਂਕਿ ਲਾਈਨ 'ਚ ਲੱਗਣਾ ਜ਼ਰੂਰੀ ਹੈ, ਮਿਲੇ ਨਾ ਮਿਲੇ ਉਹ ਗੱਲ ਵੱਖਰੀ ਹੈ।
ਜੀ ਜੀ ਬਿਲਕੁਲ ਸਹੀ ਗੱਲ ਹੈ। ਤੁਰਨਾ ਕਹਿੰਦੇ ਜ਼ਰੂਰੀ ਹੁੰਦਾ, ਮੰਜ਼ਿਲ ਮਿਲੇ ਨਾ ਮਿਲੇ ਉਹ ਬਾਅਦ ਦੀ ਗੱਲ ਹੈ।
ਹਾਂ ਜੀ, ਉਹ ਬਾਅਦ ਦੀ ਗੱਲ।
ਡਰਾਈਵਰੀ ਕਿਹੜੇ ਰੂਟਾਂ ਤੇ ਕਿ ਲੋਕਲ ਹੀ?
ਮੈਂ ਵੀਰੇ ਮੈਂ ਕੰਬਾਈਨ ਚਲਾਉਂਦਾ ਜੀ।
ਅੱਛਾ, ਕੰਬਾਈਨ ਚਲਾਉਣਾ।
ਹਾਂਜੀ, ਜ਼ਿਆਦਾ ਐਮ ਪੀ, ਗੁਜਰਾਤ, ਮਹਾਰਾਸ਼ਟਰ ਇੱਧਰ ਚੱਲਦੇ ਹਾਂ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਬਈ ਪੰਜਾਬ 'ਚ ਜ਼ਿਆਦਾ ਵਧੀਆ ਲੱਗਦਾ ਜਾਂ ਮਹਾਰਾਸ਼ਟਰ ਵਗੈਰਾ ਕੰਬਾਈਨ ਚਲਾਉਣਾ?
ਨਹੀਂ ਨਹੀਂ ਵੀਰੇ, ਪੰਜਾਬ ਵਰਗੀ ਤਾਂ ਵੀਰੇ ਕਿਤੇ ਮੌਜ ਹੀ ਨਹੀਂ ਜੀ, ਲੱਭਣੀ ਨਹੀਂ ਪੰਜਾਬ ਵਰਗੀ ਮੌਜ ਵਰਗੀ।
ਕੰਬਾਈਨ ਲੱਭਣੀ ਨਹੀਂ ਮੌਜ ਪੰਜਾਬ ਅੱਛਾ ਜੀ।
ਬਾਹਰ ਤਾਂ ਜੀ ਆਪਾਂ ਚਲੋ ਕਹਿ ਦਿੰਦੇ ਇੱਕ ਆਪਣਾ ਕਮਾਈ ਦਾ ਸਾਧਨ ਕਰਕੇ ਤੁਰਨਾ ਪੈਂਦਾ, ਨਹੀਂ ਪੰਜਾਬ ਛੱਡ ਕੇ ਕਿਸੇ ਨੂੰ ਜਾਣ ਦਾ ਜੀਅ ਨਹੀਂ ਕਰਦਾ।
ਜੀ ਜੀ
ਬਾਹਰ ਤਾਂ ਜੀ ਧੱਕੇ ਨੇ, ਕੁਛ ਨਹੀਂ, ਕੋਈ ਦੂਰ ਦੂਰ ਤੱਕ ਕੋਈ ਬੰਦਾ ਨਹੀਂ ਦੇਖਣ ਨੂੰ ਮਿਲਦਾ, ਕੁਛ ਨਹੀਂ ਮਿਲਦਾ, ਜੰਗਲੀ ਇਲਾਕਾ ਉਰੇ।
ਜੀ।
ਪੰਜਾਬ 'ਚ ਆ ਜਾਓ, ਥਾਂ ਥਾਂ ਬੰਦਾ ਮਿਲੂਗਾ, ਹਰਿਆਲੀ ਮਿਲੂਗੀ, ਦਰੱਖਤ, ਪੇੜ ਪੌਦੇ, ਆਪਣੇ ਵਰਗੀ ਫਸਲ ਬੂਟੀ ਉਰੇ ਕਿਤੇ ਨਹੀਂ ਮਿਲੀ, ਜਿੱਥੇ ਮਰਜ਼ੀ ਚਲੇ ਜਾਓ।
ਹੂੰ ਹੂੰ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ।
ਤੁਸੀਂ ਬਾਈ ਕੀ ਕਰਦੇ ਹੋ?
ਮੈਂ ਆਰਮੀ ਚੋਂ ਰਿਟਾਇਰਡ ਹਾਂ ਜੀ।
ਠੀਕ, ਉਹ ਤਾਂ ਟੌਰ ਤੋਂ ਤੁਹਾਡੀ ਲੱਗਦਾ ਨਾ ਆਰਮੀ ਵਾਲੀ।
ਬਿਲਕੁਲ।
ਹਾਂਜੀ ਬਾਈ, ਕਿੰਨਾ ਟਾਈਮ ਲਾਇਆ ਆਰਮੀ 'ਚ?
ਸਰ ਮੈਂ ਸੋਲਾਂ ਸਾਲ ਨੌ ਮਹੀਨੇ।
ਸੋਲਾਂ ਸਾਲ ਨੌ ਮਹੀਨੇ।
ਜੀ।
ਠੀਕ, ਨੌਕਰੀ ਕਿੱਧਰ, ਡਿਊਟੀ ਕਿੱਧਰ ਰਹੀ ਆਪਣੀ?
ਡਿਊਟੀ ਤਕਰੀਬਨ ਸਾਰੇ ਘੁੰਮਿਆ ਸਰ, ਫੋਰਨ ਵੀ ਲਾ ਕੇ ਆਇਆ, ਸਾਊਥ ਸੁਡਾਨ ਵੀ ਲਾ ਕੇ ਆਇਆ, ਜੇ ਐਂਡ ਕੇ ਹੋ ਗਿਆ, ਤਿੰਨ ਪੋਸਟਿੰਗਾਂ ਮੇਰੀ ਜੇ ਐਂਡ ਕੇ ਦੀਆਂ ਸੀ ਅਤੇ ਟ੍ਰੇਨਿੰਗ ਮੇਰੀ ਰਾਂਚੀ ਦੀ ਹੋ ਗਈ, ਬਿਹਾਰ ਰਾਂਚੀ ਦੀ।
ਅੱਛਾ ਜੀ। ਜੀ ਜੀ।
ਉਸ ਤੋਂ ਬਾਅਦ ਅਰੁਣਾਚਲ ਪ੍ਰਦੇਸ਼ ਹੋ ਗਿਆ, ਤਵਾਂਗ ਸ਼ਹਿਰ।
ਸਭ ਤੋਂ ਵੱਧ ਬਾਈ ਔਖਾ ਕਿਹੜਾ ਤੁਹਾਨੂੰ ਲੱਗਿਆ ਸੂਬਾ ਵੀ ਯਾਨੀ ਕਿ ਉੱਥੇ ਸਭ ਤੋਂ ਔਖਾ ਆਇਆ, ਔਖਿਆਈ ਆਈ ਆ? ਚਲੋ ਵੈਸੇ ਆਰਮੀ ਵਾਲੀ ਤਾਂ ਕੋਈ ਔਖਿਆਈ ਨਹੀਂ ਹੁੰਦੀ ਉਹਨਾਂ ਲਈ ਤਾਂ।
ਵੈਸੇ ਟ੍ਰੇਨਿੰਗ ਉਹਨਾਂ ਦੇ ਇਸ ਹਿਸਾਬ ਨਾਲ ਕਰਦੇ ਵੀ ਔਖਾ ਤਾਂ ਕੁਛ ਵੀ ਨਹੀਂ ਲੱਗਦਾ।
ਹਾਂ, ਔਖਾ ਕੋਈ ਹੂੰ ਤੇ ਫਿਰ ਵੀ ਯਾਨੀ ਕੋਈ ਹੁੰਦਾ ਵੀ ਜਿੱਥੇ ਸਾਨੂੰ ਖਾਣਾ ਪੀਣਾ ਹੋ ਗਿਆ ਜਾਂ ਸਾਨੂੰ ਬੋਲੀ ਦੇ ਵੱਲੋਂ ਕੋਈ ਮੁਸ਼ਕਲ ਆਈ ਹੋਵੇ, ਕਿਹੜਾ ਤੁਹਾਨੂੰ ਸੂਬਾ ਲੱਗਿਆ?
ਔਖਾ ਤਾਂ ਐਂ ਵੀ ਜਿਹੜਾ ਘਰ ਛੱਡਣਾ ਬਸ ਇਹੀ ਔਖਾ, ਬਾਕੀ ਉੱਥੇ ਤਾਂ ਕੋਈ ਐਡਾ ਖਾਸ ਔਖਾ ਨਹੀਂ ਲੱਗਦਾ। ਜ਼ਿਆਦਾ ਟੈਂਪਰੇਚਰ ਨੂੰ ਲੈ ਕੇ ਹੋਇਆ ਸਾਊਥ ਸੁਡਾਨ ਸਰ।
ਅੱਛਾ ਜੀ।
ਹਾਂ, ਬਾਕੀ ਇੱਧਰ ਦਾ ਟੈਂਪਰੇਚਰ ਜਿਵੇਂ ਜੇ ਐਂਡ ਕੇ ਦਾ ਚਲੋ ਫਿਰ ਵੀ ਠੀਕ ਹੈ, ਠੰਡਾ ਮੌਸਮ ਸੀ।
ਹੂੰ ਹੂੰ।
ਸਾਊਥ ਸੁਡਾਨ ਦੇ ਵਿੱਚ ਜ਼ਿਆਦਾ ਮਤਲਬ ਫਿਫਟੀ ਏਟ ਟੈਂਪਰੇਚਰ ਤੱਕ ਵੀ ਰਹਿਣਾ ਪਿਆ, ਉੱਥੇ ਜ਼ਿਆਦਾ ਔਖਾ ਰਿਹਾ, ਹੋਰ ਕੋਈ।
ਅੱਛਾ ਜੀ।
ਇਹ ਸੀ ਪਿੰਡ ਸਿੱਧੂਵਾਲ ਦੀ ਸੱਥ। ਮੈਨੂੰ ਤਾਂ ਇਹ ਸੱਥ ਬਹੁਤ ਵਧੀਆ ਲੱਗੀ, ਤੁਹਾਨੂੰ ਕਿਵੇਂ ਲੱਗੀ ਤੁਸੀਂ ਵੀ ਦੱਸੋ। ਹੁਣ ਵੱਧਦੇ ਹਾਂ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, PTC News, Sidhuwal.